ਕੁਝ ਮਰਜ਼ੀ ਕਰਨ, ਉਹਨਾਂ ਦੀ ਪਰਸਨਲ ਲਾਈਫ ਆ, ਤੁਸੀਂ ਕਿਉਂ ਵਿੱਚ ਵੜਦੇ ਹੋ? ਕੁਝ ਮਰਜ਼ੀ ਅਗਲਾ ਪਾਵੇ ਖਾਵੇ।
ਸਾਡੀ ਵੀ ਪਰਸਨਲ ਲਾਈਫ ਆ। ਜੇ ਅਸੀਂ ਕਿਸੇ ਮਾੜੀ ਚੀਜ਼ ਨੂੰ ਨਹੀਂ ਪ੍ਰਮੋਟ ਹੋਣ ਦੇਣਾ ਚਾਹੁੰਦੇ ਤਾਂ ਮੇਰੀ ਪਰਸਨਲ ਲਾਈਫ ਆ। ਤੁਸੀਂ ਕਿਉਂ ਆ ਕੇ ਮੈਨੂੰ ਪੁੱਛਦੇ ਹੋ ਵੀ ਤੂੰ ਕਿਉਂ ਰੋਕਦੀ ਆ? ਤੁਸੀਂ ਨਾ ਰੋਕੋ। ਤੁਹਾਨੂੰ ਮੈਂ ਕਦੋਂ ਕਿਹਾ ਵੀ ਤੁਸੀਂ ਜਾ ਕੇ ਉਹਨੂੰ ਰੋਕੋ, ਠੱਲ ਪਾਓ? ਅਹਿਸਾਸ ਹੁੰਦਾ ਕਿ ਕਾਸ਼ ਮੈਂ ਆਪਦਾ ਜੈਂਡਰ ਨਾ ਚੇਂਜ ਕਰਾਇਆ ਹੁੰਦਾ, ਕਾਸ਼ ਮੈਂ ਇੱਕ ਕੁੜੀ ਨਾਲ ਵਿਆਹ ਕਰਾਇਆ ਹੁੰਦਾ, ਅੱਜ ਮੇਰੇ ਬੱਚੇ ਹੁੰਦੇ 10-10 12-12 ਸਾਲਾਂ ਦੇ। ਤੇ ਫਿਰ ਸੁਪਨੇ ਤਾਂ ਪਹਿਲਾਂ ਹੀ ਮਾਰ ਲਏ ਤੁਸੀਂ ਆਪਦੇ ਵੀ, ਆਪਦੇ ਮਾਪਿਆਂ ਦੇ ਵੀ। ਕਿਤੇ ਉਹਨਾਂ ਨੇ ਆਪਦੇ ਪੋਤੇ ਪੋਤੀਆਂ ਨੂੰ ਲੋਰੀਆਂ ਸੁਣਾਉਣੀਆਂ ਸੀ, ਗੱਲਾਂ ਬਾਤਾਂ ਕਰਨੀਆਂ ਸੀ। ਪੋਤੇ ਪੋਤੀਆਂ ਹੋਣ ਸਾਡੇ ਕੋਲ, ਘੜੀ ਦੋ ਘੜੀ ਬੈਠਣ, ਅਸੀਂ ਉਹਨਾਂ ਨਾਲ ਖੇਡੀਏ, ਟਾਈਮ ਪਾਸ ਹੋ ਜੇ, ਸਾਡਾ ਵੇਲਾ ਲੰਘ ਜੇ।
ਇਹ ਲੋਕਾਂ ਨੂੰ ਪ੍ਰਮੋਟ ਕੌਣ ਕਰਦੇ ਨੇ?
ਪਰ ਇਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਮੈਂ ਮੰਨਦੀ ਆ ਸਾਡੇ ਸੈੱਲਾਂ ਦਾ ਵੀ ਬਹੁਤ ਵੱਡਾ ਹੱਥ ਹੈ। ਅਸੀਂ ਤੁਹਾਡੇ ਨਾਲ ਐਗਰੀ ਹੋ ਗਏ, ਮਾਹੌਲ ਤਾਂ ਫਿਰ ਨੰਗੇਜ ਵੇਖ ਕੇ ਵੀ ਖਰਾਬ ਹੁੰਦਾ। ਉਸੇ ਸੋਸ਼ਲ ਮੀਡੀਆ ਤੇ ਕੱਪੜੇ ਲਾਹ ਰਹੀ ਹੈ, ਉਹ ਚੰਗੀ ਚੀਜ਼ ਹੈ? ਮਾਹੌਲ ਤੇ ਉਹਦੇ ਨਾਲ ਵੀ ਖਰਾਬ ਹੋ ਰਿਹਾ, ਫਿਰ ਉਹਦੇ ਨਾਲ ਨਹੀਂ ਰੇਪ ਦੇ ਚਾਂਸਸ ਵੱਧਦੇ?
ਵੀ ਹੁਣ ਜਿਹਦਾ ਟੌਪ ਜੀਨ ਪਾਈ ਹੋਈ ਆ, ਵੀ ਉਹ ਕੁੜੀ ਵੀ ਗਲਤ ਹੁੰਦੀ ਆ?
ਫੈਸ਼ਨ ਦੇ ਹਿਸਾਬ ਨਾਲ ਹੁਣ ਜੇਠ ਹਾੜ ਦਾ ਮਹੀਨਾ ਹੈ, ਹੁਣ ਸਾਰੀਆਂ ਦੇ ਸਿਰ ਤੇ ਛੱਡੋ, ਨੱਕ ਤੇ ਵੀ ਚੁੰਨੀ ਹੁੰਦੀ ਹੈ। ਫਿਰ ਤੁਸੀਂ ਬਾਅਦ ਚ ਦੋਸ਼ ਨਾ ਨਾ ਦਿਆ ਕਰੋ ਕਿ ਖਰਾਬੀ ਤੁਹਾਡੀ ਨਿਗਾਹ 'ਚ ਹੈ। ਇਹ ਨਾ ਨਾ ਕਿਹਾ ਕਰੋ, ਪਰੋਸਣਾ ਵੀ ਬੰਦ ਕਰੋ ਆਪਦੇ ਆਪ ਨੂੰ। ਮੈਂ ਨੰਗੇਜ ਪੁਣੇ ਦੇ ਖਿਲਾਫ ਹਾਂ। ਜੇ ਕੋਈ ਪ੍ਰੋਪਰ ਕੱਪੜੇ ਪਾਉਂਦੀ ਹੈ, ਮੈਨੂੰ ਕੋਈ ਆਬਜੈਕਸ਼ਨ। Deep Neck ਕਿਉਂ ਰੱਖੇ ਜਾਂਦੇ ਆ? ਕਿਉਂ Tight ਜਿਹੜੇ ਆ ਪੈਂਟਾਂ ਪਾਈਆਂ ਜਾਂਦੀਆਂ ਨੇ? ਤੁਹਾਨੂੰ ਸਭ ਪਤਾ ਇਹਨਾਂ ਇਹਨਾਂ ਚੀਜ਼ਾਂ ਦਾ, ਕਿਉਂ ਪਾਈਆਂ ਜਾਂਦੀਆਂ ਨੇ। ਪਹਿਲਾਂ ਔਰਤ ਬਾਜ਼ਾਰੂ ਹੁੰਦੀ ਸੀ, ਜਿਹਦਾ ਰੇਟ ਫਿਕਸ ਹੁੰਦਾ ਸੀ, ਠੀਕ ਹੈ। ਹੁਣ ਬॉयਫ੍ਰੈਂਡ ਵਾਲਾ ਕੰਮ ਸੌਖਾ ਕਰਤਾ ਸਰਕਾਰ ਨੇ।
ਕੁੜੀਆਂ ਮਤਲਬ ਗੰਦ ਪਰੋਸ ਰਹੀਆਂ ਨੇ ਤਾਂ ਹੁਣ ਬਰਾਬਰ ਮੁੰਡੇ ਵੀ ਉੱਠ ਪਏ।
ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲਦਾ ਹੀ ਆ। ਹੁਣ ਤੁਸੀਂ ਸਮਾਜ ਦੇ ਵਿੱਚ ਇਹੋ ਜਿਹਾ ਕੁਝ ਕੀਤਾ ਤੇ ਉਹ ਵੀ ਰਲ ਗਏ ਨਾਲ ਤੁਹਾਡੇ।
ਜੋ ਵੀ ਇੰਸਟਾ ਤੇ ਗੰਦ ਪਾ ਰਹੇ ਨੇ ਲੋਕ, ਇਹਨਾਂ ਨੂੰ ਹੁਣ ਉਲਟ ਧਾਰਮਿਕ ਸਮਾਗਮਾਂ ਤੇ ਜਾਂ ਚੀਫ ਗੈਸਟ ਦੇ ਤੌਰ ਤੇ ਸਟੇਜਾਂ ਤੇ ਬੁਲਾਉਂਦੇ
ਕਿਸੇ ਨੇ ਐਵੇਂ ਥੋੜੀ ਕਿਹਾ। ਇਹ ਉਦੋਂ ਜਾ ਕੇ 15 ਸਾਲਾਂ ਬਾਅਦ ਅਹਿਸਾਸ ਹੁੰਦਾ ਕਿ ਕਾਸ਼ ਮੈਂ ਆਪਦਾ ਜੈਂਡਰ ਨਾ ਚੇਂਜ ਕਰਾਇਆ ਹੁੰਦਾ, ਕਾਸ਼ ਮੈਂ ਇੱਕ ਕੁੜੀ ਨਾਲ ਵਿਆਹ ਕਰਾਇਆ ਹੁੰਦਾ, ਅੱਜ ਮੇਰੇ ਬੱਚੇ ਹੁੰਦੇ 10-10 12-12 ਸਾਲਾਂ ਦੇ, ਉਹ ਪੜ੍ਹਦੇ ਹੁੰਦੇ। ਜਾਂ 20 ਸਾਲਾਂ ਬਾਅਦ ਅਹਿਸਾਸ ਹੁੰਦਾ ਕਿ ਅੱਜ ਮੇਰੀ ਬੇਟੀ ਬਾਹਰ ਹੁੰਦੀ, ਵਿਦੇਸ਼ ਹੁੰਦੀ, ਅੱਜ ਮੇਰੀ ਬੇਟੀ ਕੋਈ ਸਰਕਾਰੀ ਪੋਸਟ ਤੇ ਹੁੰਦੀ। ਪਰ ਜਦੋਂ ਤੁਸੀਂ ਜੰਮੇ ਹੀ ਨਹੀਂ, ਤੇ ਫਿਰ ਸੁਪਨੇ ਤਾਂ ਪਹਿਲਾਂ ਹੀ ਮਾਰ ਲਏ ਤੁਸੀਂ ਆਪਦੇ ਵੀ, ਆਪਦੇ ਮਾਪਿਆਂ ਦੇ ਵੀ। ਕਿੱਥੇ ਉਹਨਾਂ ਨੇ ਆਪਦੇ ਪੋਤੇ ਪੋਤੀਆਂ ਨੂੰ ਲੋਰੀਆਂ ਸੁਣਾਉਣੀਆਂ ਸੀ, ਗੱਲਾਂ ਬਾਤਾਂ ਕਰਨੀਆਂ ਸੀ। ਬੁਢਾਪੇ ਦੇ ਵਿੱਚ ਬੰਦਾ ਜ਼ਿਆਦਾ ਫੋਨ ਨਹੀਂ ਦੇਖ ਸਕਦਾ, ਠੀਕ ਹੈ, ਜ਼ਿਆਦਾ ਤੋਰਾ ਫੇਰਾ ਵੀ ਨਹੀਂ ਕਰ ਸਕਦਾ, ਘੁੰਮ ਘਮੇਰੀਆਂ ਵੀ ਨਹੀਂ ਕਰ ਸਕਦਾ। ਉਹਨੂੰ ਇੱਕ ਹੀ ਚੀਜ਼ ਹੌਸਲਾ ਦਿੰਦੀ ਹੁੰਦੀ ਹੈ ਦਾਦੇ ਦਾਦੀਆਂ ਨੂੰ ਵੀ ਸਾਡੇ ਘਰ ਦੇ ਵਿੱਚ ਪੋਤੇ ਪੋਤੀਆਂ ਹੋਣ, ਸਾਡੇ ਕੋਲ ਘੜੀ ਦੋ ਘੜੀ ਬੈਠਣ, ਅਸੀਂ ਉਹਨਾਂ ਨਾਲ ਖੇਡੀਏ, ਟਾਈਮ ਪਾਸ ਹੋ ਜੇ, ਸਾਡਾ ਵੇਲਾ ਲੰਘ ਜੇ। ਪਰ ਤੁਸੀਂ ਉਹਨਾਂ ਨੂੰ ਪੋਤੇ ਪੋਤੀਆਂ ਛੱਡੋ, ਤੁਸੀਂ ਉਹਨਾਂ ਨੂੰ ਨੂੰਹ ਵੀ ਨਹੀਂ ਦਿੱਤੀ।
ਜੀ, ਇੱਕ ਜਿਵੇਂ ਤੁਸੀਂ ਹੁਣ ਨੰਗੇਜ਼ਪੁਣੇ ਦੀ ਗੱਲ ਕੀਤੀ ਹੈ ਵੀ ਗੰਦ ਪਾ ਰਹੇ ਨੇ, ਹਨਾ, ਅੱਧ ਨੰਗੇ ਹੋ ਰਹੇ ਨੇ, ਜੋ ਵੀ ਚੱਲ ਰਿਹਾ ਪੂਰਾ ਗੰਦ ਪਾ ਰਹੇ ਨੇ, ਪਰ ਜਦੋਂ ਇਹ ਲੋਕਾਂ ਨੂੰ ਪ੍ਰਮੋਟ ਕੌਣ ਕਰਦੇ ਨੇ?
ਪਹਿਲੀ ਗੱਲ ਤੇ ਇਹਨਾਂ ਨੂੰ ਪ੍ਰਮੋਟ ਲੋਕ ਹੀ ਕਰਦੇ ਆ ਹਰੇਕ ਥਾਂ ਦੇ ਉੱਤੇ। ਐ ਨਹੀਂ ਹੁਣ ਸਾਰੇ ਬੰਦੇ ਸਿਰ ਤੇ ਚੁੰਨੀ ਵਾਲੀ ਦੇਖਣਾ ਪਸੰਦ ਵੀ ਨਹੀਂ ਕਰਦੇ, ਨਹੀਂ ਕਰਦੇ। ਉਹਨਾਂ ਦੀ ਅਗਲਿਆਂ ਦੀ ਮਾਨਸਿਕਤਾ, ਹੁਣ ਧੱਕਾ ਥੋੜੀ ਆ ਕਿਸੇ ਨਾਲ, ਅਗਲੇ ਨੇ ਆਪਦੇ ਪੈਸੇ ਲਾਏ ਆ ਫੋਨ ਤੇ। ਪਰ ਇਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਮੈਂ ਮੰਨਦੀ ਆ ਸਾਡੇ ਸੈੱਲਾਂ ਦਾ ਵੀ ਬਹੁਤ ਵੱਡਾ ਹੱਥ ਹੈ। ਹੁਣ ਇਹ ਕਿੱਦਾਂ ਹੈ, ਤੁਸੀਂ ਤੇ ਮੈਂ ਇੱਕ ਇਹੋ ਜਿਹੀ ਫੀਲਡ 'ਚ ਕੰਮ ਕਰਦੇ ਆ ਕਿ ਅਸੀਂ ਜੇ ਪੰਜਾਬ ਦੇ ਹੱਕਾਂ ਬਾਰੇ ਜਾਂ 1984 ਬਾਰੇ ਕੁਝ ਗੱਲਾਂ ਕਰ ਲਈਏ ਕਿਸੇ ਦੇ ਨਾਲ, ਜਾਂ ਉਹਦੇ ਬਾਰੇ ਕੋਈ ਸਾਡੇ ਕੋਲ ਸਬੂਤ ਆ ਜਾਣ ਤੇ ਅਸੀਂ ਉਹਨੂੰ ਚਲਾਉਣਾ ਚਾਹੀਏ, ਤੇ ਸਾਨੂੰ ਫੇਸਬੁੱਕ ਹੈ ਜਿਹੜੀ ਉਹ ਅਲਾਉ ਨਹੀਂ ਕਰਦੀ, ਸਾਨੂੰ YouTube allow ਨਹੀਂ ਕਰਦੀ। ਜਾਂ ਤਾਂ ਉਹ ਸਾਨੂੰ ਰੈੱਡ ਕਰਕੇ ਭੇਜ ਦਿੰਦੀ ਹੈ ਵੀ ਤੁਸੀਂ ਆਪੇ ਇਹਦੇ ਚੋਂ ਕੁਝ ਚੀਜ਼ਾਂ ਕੱਟੋ, ਠੀਕ ਹੈ, ਜਾਂ ਫਿਰ ਉਹ ਕੀ ਕਰਦੀ ਹੈ, ਆਪ ਹੀ ਉਡਾ ਦਿੰਦੀ ਹੈ, ਬਣਿਆ ਬਣਾਇਆ ਇੰਟਰਵਿਊ ਹੀ ਉਡਾ ਦਿੰਦੀ ਆ ਆਪ ਹੀ ਆਪਦੇ ਵੱਲੋਂ। ਹੁਣ ਉੱਥੇ ਉਹ ਕਹਿੰਦੇ ਆ ਕਿ ਇਸ ਚੀਜ਼ ਨਾਲ ਵਾਇਲੇਸ਼ਨ ਕ੍ਰੀਏਟ ਹੁੰਦਾ ਵੀ ਮਾਹੌਲ ਖਰਾਬ ਹੋ ਸਕਦਾ, ਵੀ ਤਾਂ ਕਰਕੇ ਇਹਨੂੰ ਅਸੀਂ ਅਲਾਉ ਨਹੀਂ ਕਰਦੇ। ਅਸੀਂ ਤੁਹਾਡੇ ਨਾਲ ਐਗਰੀ ਹੋ ਗਏ। ਮਾਹੌਲ ਤਾਂ ਫਿਰ ਨੰਗੇਜ ਵੇਖ ਕੇ ਵੀ ਖਰਾਬ ਹੁੰਦਾ। ਇੱਕ ਪਾਸੇ 1984 ਦੇ ਵਿੱਚ ਕਿਸੇ ਮਾਂ ਦਾ ਦੁੱਖ ਹੈ, ਠੀਕ ਹੈ, ਜਿਹਦਾ ਮੰਨ ਲਾ ਹੁਣ ਜੂਨ ਆ ਰਹੀ ਹੈ, ਹੁਣ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਉਦੋਂ ਉੱਥੇ ਕੀ ਹੋਇਆ ਸੀ। ਇੱਕ ਪਾਸੇ ਉਹ ਮਾਂ ਦਾ ਦਰਦ ਹੈ, ਅਸੀਂ ਉਹ ਚਲਾਉਣਾ ਚਾਹੁੰਦੇ ਹਾਂ, ਉਹਨੂੰ ਤੁਸੀਂ ਜਿਹੜਾ ਇਹ ਨਕਾਰ ਰਹੇ ਹੋ ਵੀ ਤੁਸੀਂ ਇਹ ਨਹੀਂ ਚਲਾ ਸਕਦੇ। ਦੂਜੇ ਪਾਸੇ ਇੱਕ ਕੁੜੀ ਉਸੇ ਸੋਸ਼ਲ ਮੀਡੀਆ ਤੇ ਕੱਪੜੇ ਲਾਹ ਰਹੀ ਹੈ, ਉਹ ਚੰਗੀ ਚੀਜ਼ ਹੈ? ਉਹਦੇ ਨਾਲ ਸਾਨੂੰ ਕੋਈ ਸੇਧ ਮਿਲਣੀ ਹੈ? ਮਤਲਬ ਸਾਨੂੰ ਨੌਕਰੀ ਮਿਲ ਜਾਣੀ ਹੈ ਜੇ ਅਸੀਂ ਇੱਕ ਕੁੜੀ ਕੱਪੜੇ ਲਾਹੁੰਦੀ ਦੇਖ ਲਾਂਗੇ ਸੋਸ਼ਲ ਮੀਡੀਆ ਤੇ? ਜੇ ਇਸ ਚੀਜ਼ ਨਾਲ ਮਾਹੌਲ ਖਰਾਬ ਹੋ ਰਿਹਾ ਤੇ ਮਾਹੌਲ ਤੇ ਉਹਦੇ ਨਾਲ ਵੀ ਖਰਾਬ ਹੋ ਰਿਹਾ। ਫਿਰ ਉਹਦੇ ਨਾਲ ਨਹੀਂ ਰੇਪ ਦੇ ਚਾਂਸਸ ਵੱਧਦੇ? ਉਹਦੇ ਨਾਲ ਨਹੀਂ ਫਿਰ ਬਾਅਦ ਚ ਅਸੀਂ ਮੋਮਬੱਤੀਆਂ ਜੋ ਚੱਕੀ ਫਿਰਦੇ ਹਾਂ, ਪਹਿਲਾਂ ਇਹਨਾਂ ਨੂੰ ਠੱਲ ਪਾ ਲਈਏ, ਜਿਹੜੀਆਂ ਚਾਰ ਕੁ ਜ਼ਿਆਦਾ ਚਾਂਬਲੀਆਂ ਹੋਈਆਂ ਨੇ, ਠੀਕ ਹੈ, ਇਹਨਾਂ ਨੂੰ ਠੱਲ ਪਾ ਲਈਏ। ਉਦੋਂ ਨਹੀਂ ਰੋਕਦੇ। ਉਦੋਂ ਸਰਕਾਰ ਨੂੰ ਜਾਂ ਸੈੱਲਾਂ ਨੂੰ ਉਹ ਵੀਡੀਓ ਨਹੀਂ ਦਿਸਦੀ, ਉਦੋਂ ਪਤਾ ਨਹੀਂ ਕਿਹੜੀ ਮੋਰੀ ਵਿੱਚ ਦੀ ਲੰਘ ਜਾਂਦੀ ਹੈ। ਤੇ ਜਿਹੜੀ ਕੋਈ ਚੱਜ ਦੀ ਹੁੰਦੀ ਆ, ਕੰਮ ਦੀ ਹੁੰਦੀ ਆ, ਪੰਜਾਬ ਦੇ ਹੱਕਾਂ ਦੀ ਹੁੰਦੀ ਹੈ, ਉਹ ਨਾਲ ਦੀ ਨਾਲ ਬਸ ਖਤਮ। ਪਾਈ ਨਹੀਂ ਸਕਦੇ ਅਸੀਂ।
ਲੋਕ ਸਾਨੂੰ ਕਹਿ ਦੇਣਗੇ ਤੁਸੀਂ ਉਹ ਨਹੀਂ ਚਲਾਉਂਦੇ, ਤੁਸੀਂ ਆਹ ਨਹੀਂ ਗੱਲ ਕਰਦੇ, ਉਹ ਨਹੀਂ। ਅਸੀਂ ਤੇ ਕਰਦੇ ਆ, ਅਸੀਂ ਤੇ ਕਰਦੇ ਆ। ਫੇਸਬੁੱਕ ਤੇ YouTube ਨਹੀਂ ਕਰਨ ਦਿੰਦੀ। ਅਸੀਂ ਤੇ ਕਰਦੇ ਆ। ਹੁਣ ਅਸੀਂ ਕਿੱਥੇ ਪਾਈਏ ਦੱਸੋ, ਕਿੱਥੇ ਪਾਈਏ ਵੀਡੀਓ? ਅਸੀਂ ਸੋਸ਼ਲ ਮੀਡੀਆ ਤੇ ਪਾਉਣੀ ਹੈ। ਪਰ ਨਹੀਂ, ਸਾਡੇ ਲੋਕ ਵੀ ਬਰਾਬਰ ਦੇ ਜ਼ਿੰਮੇਵਾਰ ਹੈਗੇ ਆ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਆ, ਵੇਖਦੇ ਆ, ਤਾਂ ਹੀ ਇਹ ਇੰਨਾ ਸਿਰ ਚੜੀਆਂ। ਤੇ ਜੇ ਕਿਤੇ ਇਹਨਾਂ ਨੂੰ ਬਹਾ ਲਈਏ ਕਿਤੇ ਕੈਮਰੇ ਤੇ, ਪੁੱਛ ਲਈਏ ਵੀ ਭੈਣ ਮੇਰੀ ਇਹ ਇਦਾਂ ਕਿਉਂ ਕਰਦੀ ਪਈ ਐ, ਅੱਗੋਂ ਕਹੋ ਤੁਸੀਂ ਸਾਡੇ ਘਰੇ ਆਟਾ ਦੇ ਕੇ ਜਾਂਦੇ ਹੋ। ਕਿਉਂ, ਅਸੀਂ ਕਾਹਤੋਂ ਦੇਈਏ? ਅਸੀਂ ਤੁਹਾਡੇ ਘਰੇ ਆਟਾ ਕਾਹਤੋਂ ਦੇਈਏ? ਤੁਹਾਡੀ ਮਾਂ ਕਿਹੜਾ ਸਾਡੀ ਭੂਆ ਲੱਗਦੀ ਆ?
ਕੁਝ ਤਾਂ ਲੋਕ ਕਹਿੰਦੇ ਨੇ ਕੁਝ ਮਰਜ਼ੀ ਕਰਨ, ਉਹਨਾਂ ਦੀ ਪਰਸਨਲ ਲਾਈਫ ਆ, ਤੁਸੀਂ ਕਿਉਂ ਵਿੱਚ ਵੜਦੇ ਹੋ? ਕੁਝ ਮਰਜ਼ੀ ਅਗਲਾ ਪਾਵੇ ਖਾਵੇ।
ਤੇ ਸਾਡੀ ਵੀ ਪਰਸਨਲ ਲਾਈਫ ਆ, ਸਾਨੂੰ ਵੀ ਫਿਰ ਟੋਕੀ ਜਾਣ ਦੋ, ਤੁਹਾਨੂੰ ਕੀ ਆ? ਸਾਡੀ ਵੀ ਪਰਸਨਲ ਲਾਈਫ ਆ। ਜੇ ਅਸੀਂ ਕਿਸੇ ਮਾੜੀ ਚੀਜ਼ ਨੂੰ ਨਹੀਂ ਪ੍ਰਮੋਟ ਹੋਣ ਦੇਣਾ ਚਾਹੁੰਦੇ ਤਾਂ ਮੇਰੀ ਪਰਸਨਲ ਲਾਈਫ ਆ, ਮੈਂ ਨਹੀਂ ਹੋਣ ਦੇਣਾ ਚਾਹੁੰਦੀ। ਤੁਸੀਂ ਕੌਣ ਹੁੰਦੇ ਹੋ ਫਿਰ ਮੈਨੂੰ ਸਵਾਲ ਕਰਨ ਵਾਲੇ? ਤੁਸੀਂ ਕਿਉਂ ਆ ਕੇ ਮੈਨੂੰ ਪੁੱਛਦੇ ਹੋ ਵੀ ਤੂੰ ਕਿਉਂ ਰੋਕਦੀ ਆ? ਤੁਸੀਂ ਨਾ ਰੋਕੋ। ਤੁਹਾਨੂੰ ਮੈਂ ਕਦੋਂ ਕਿਹਾ ਵੀ ਤੁਸੀਂ ਜਾ ਕੇ ਉਹਨੂੰ ਰੋਕੋ, ਠੱਲ ਪਾਓ? ਮੈਂ ਆਪਦੇ ਵੱਲੋਂ ਤੇ ਜੋ ਕਰ ਸਕਦੀ ਹਾਂ ਕਰੂੰਗੀ ਨਾ। ਬੋਲ ਤੇ ਸਕਦਾ ਹੀ ਆ ਬੰਦਾ।
ਜੀ, ਇੱਕ ਜਿਵੇਂ ਤੁਸੀਂ ਸਿਰ ਤੇ ਚੁੰਨੀ ਦੀ ਗੱਲ ਕੀਤੀ ਆ ਹਨਾ, ਚਾਹੇ ਅੱਜ ਕੱਲ ਕਹਿ ਲਓ ਕਿਸੇ ਦੇ ਟੌਪ ਪਾਇਆ ਹੋਇਆ, ਜੀਨ ਪਾਇਆ ਹੋਇਆ, ਕਿਸੇ ਦੇ ਸਿਰ ਤੇ ਚੁੰਨੀ ਲਈ ਹੋਈ ਆ, ਤਾਂ ਜ਼ਿਆਦਾਤਰ ਪਹਿਰਾਵੇ ਨੂੰ ਦੇਖਿਆ ਜਾਂਦਾ। ਤਾਂ ਇੱਕ ਪਾਸੇ ਦੇਖੀਏ ਚਾਹੇ ਆਪਣਾ ਪੰਜਾਬੀ ਕਲਚਰ ਆ ਹਨਾ, ਆਪਾਂ ਸੰਭਾਲ ਕੇ ਰੱਖਿਆ ਹੋਇਆ ਵੀ ਸਿਰ ਤੇ ਚੁੰਨੀ ਜੱਚਦੀ ਆ, ਵੀ ਹੁਣ ਜਿਹਦੇ ਟੌਪ ਜੀਨ ਪਾਈ ਹੋਈ ਆ ਵੀ ਉਹ ਕੁੜੀ ਵੀ ਗਲਤ ਹੁੰਦੀ ਆ?
ਫੈਸ਼ਨ ਦੇ ਹਿਸਾਬ ਨਾਲ ਸਿਰ ਤੇ ਚੁੰਨੀ ਲਈ ਜਾਂਦੀ ਆ ਫੈਸ਼ਨ ਦੇ ਹਿਸਾਬ ਨਾਲ। ਹੁਣ ਜੇਠ ਹਾੜ ਦਾ ਮਹੀਨਾ ਹੈ, ਹੁਣ ਸਾਰੀਆਂ ਦੇ ਸਿਰ ਤੇ ਛੱਡੋ, ਨੱਕ ਤੇ ਵੀ ਚੁੰਨੀ ਹੁੰਦੀ ਹੈ, ਤੇ ਜਦੋਂ ਲੰਘ ਗਿਆ ਇਹ ਸੀਜ਼ਨ ਉਦੋਂ ਨਹੀਂ ਹੋਊਗੀ। ਗੱਲ ਇਹ ਨਹੀਂ ਕਿ ਕੱਪੜਿਆਂ ਦੇ ਕਰਕੇ ਬੰਦੇ ਨੂੰ ਜੱਜ ਕੀਤਾ ਜਾਂਦਾ ਹੈ, ਪਰ ਜਗ੍ਹਾ ਕਿਹੜੀ ਹੈ। ਹੁਣ ਤੁਸੀਂ ਗੁਰੂ ਘਰ ਦੇ ਵਿੱਚ ਕਿਹੋ ਜਿਹੇ ਕੱਪੜੇ ਪਾ ਕੇ ਜਾ ਰਹੇ ਹੋ, ਇਹ ਡਿਪੈਂਡ ਕਰਦਾ ਤੁਸੀਂ ਕਿਹੋ ਜਿਹੀ ਸੁਸਾਇਟੀ 'ਚ ਬੈਠੇ ਹੋ। ਹੁਣ ਚੰਡੀਗੜ੍ਹ ਦੇ ਵਿੱਚ ਤੁਸੀਂ ਜਾ ਰਹੇ ਹੋ, ਇੱਕ ਇਕੱਲੇ ਜਨਾਨੀਆਂ ਦੇ ਵਿੱਚ ਜਾ ਰਹੇ ਹੋ, ਹਨਾ? ਤੁਸੀਂ ਜੇ ਤੰਗ ਕੱਪੜੇ ਪਾ ਵੀ ਰਹੇ ਹੋ ਤੇ ਉਹਦਾ ਐਡਾ ਕੋਈ ਮਾੜਾ ਪ੍ਰਭਾਵ ਨਹੀਂ। ਪਰ ਜੇ ਤੁਸੀਂ ਕਲੱਬਾਂ 'ਚ ਜਾਣਾ ਹੈ, ਜੇ ਤੁਸੀਂ ਕਲੱਬ 'ਚ ਜਾਣਾ ਹੈ ਜਾਂ ਤੁਸੀਂ ਪਬਲਿਕ ਪਲੇਸ ਤੇ ਜਾਣਾ ਜਿੱਥੇ ਮੁੰਡੇ ਵੀ ਹੈਗੇ ਆ, ਹਨਾ, ਫਿਰ ਤੁਸੀਂ ਬਾਅਦ 'ਚ ਦੋਸ਼ ਨਾ ਨਾ ਦਿਆ ਕਰੋ ਕਿ ਖਰਾਬੀ ਤੁਹਾਡੀ ਨਿਗਾਹ 'ਚ ਹੈ। ਇਹ ਨਾ ਨਾ ਕਿਹਾ ਕਰੋ, ਪਰੋਸਣਾ ਵੀ ਬੰਦ ਕਰੋ ਆਪਦੇ ਆਪ ਨੂੰ। ਅਸੀਂ ਕਿਸੇ ਦੀਆਂ ਅੱਖਾਂ ਠਾਰਨ ਵਾਸਤੇ ਨਹੀਂ ਬਣੀਆਂ ਹੈਗੀਆਂ। ਸਾਡਾ ਪਹਿਰਾਵਾ ਇਸ ਕਰਕੇ ਨਹੀਂ ਹੈਗਾ। ਸਾਡੀ ਪਹਿਚਾਣ ਸਾਡੀ ਸੁੰਦਰਤਾ ਨਹੀਂ ਹੋਣੀ ਚਾਹੀਦੀ, ਕਦੇ ਨਹੀਂ ਹੋਣੀ ਚਾਹੀਦੀ, ਠੀਕ ਹੈ? ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਇੰਨਾ ਨੰਗੇਜਪੁਣਾ ਬਣਾ ਕੇ, ਮੈਂ ਨੰਗੇਜਪੁਣੇ ਦੇ ਖਿਲਾਫ ਹਾਂ। ਜੇ ਕੋਈ ਪ੍ਰੋਪਰ ਕੱਪੜੇ ਪਾਉਂਦੀ ਹੈ, ਮੈਨੂੰ ਕੋਈ ਆਬਜੈਕਸ਼ਨ ਨਹੀਂ। ਜੇ ਕਿਸੇ ਦੀ ਕੱਪੜੇ ਦੇ ਵਿੱਚੋਂ ਉਹਦੀ ਕਿਸੇ ਵੀ ਤਰ੍ਹਾਂ ਦੀ ਸਰੀਰ ਦੀ ਬਣਤਰ ਗਲਤ ਨਹੀਂ ਦਿਸ ਰਹੀ, ਗਲਤ ਨਹੀਂ ਦਿਸ ਰਹੀ, ਤਾਂ ਸਾਨੂੰ ਕੋਈ ਆਬਜੈਕਸ਼ਨ ਨਹੀਂ। ਪਰ ਜੇ ਕੋਈ ਕੱਪੜੇ ਜਾਣ ਬੁੱਝ ਕੇ ਉਹੋ ਜਿਹੀ ਪਾ ਰਹੀ ਹੈ, ਤੁਹਾਨੂੰ ਵੀ ਪਤਾ ਇਸ ਗੱਲ ਦਾ ਕਿ Deep Neck ਕਿਉਂ ਰੱਖੇ ਜਾਂਦੇ ਆ, ਕਿਉਂ Tight ਜਿਹੜੇ ਆ ਪੈਂਟਾਂ ਪਾਈਆਂ ਜਾਂਦੀਆਂ ਨੇ, ਤੁਹਾਨੂੰ ਸਭ ਪਤਾ ਇਹਨਾਂ ਚੀਜ਼ਾਂ ਦਾ, ਕਿਉਂ ਪਾਈਆਂ ਜਾਂਦੀਆਂ ਨੇ। ਤੇ ਉਹ ਪਾ ਕੇ ਜੇ ਤੁਸੀਂ ਜਾ ਕੇ ਮੁੰਡਿਆਂ 'ਚ ਖਲੋਵੋਗੇ ਤੇ ਮੁੰਡੇ ਦੀ ਵੀ ਫਿਰ ਇੱਕ ਆਦਤ ਆ, ਉਹਨੇ ਤੁਹਾਨੂੰ ਤੁਹਾਡੇ ਪਹਿਰਾਵੇ ਤੋਂ ਜੱਜ ਕਰਨਾ। ਤੁਸੀਂ ਲੱਖ ਕਹੀ ਜਾਓ, ਇੱਥੇ ਢਿੰਡੋਰਾ ਪਿੱਟੀ ਜਾਓ ਕਿ ਤੁਸੀਂ ਕੱਪੜਿਆਂ ਤੋਂ ਕਿਉਂ ਜੱਜ ਕਰਦੇ ਹੋ, ਫਿਰ ਤੁਸੀਂ ਪਾਉਂਦੇ ਕਿਉਂ ਉਹੋ ਜਿਹੇ? ਤੁਹਾਡਾ ਕੀ ਮਕਸਦ ਹੁੰਦਾ Deep Neck ਦੇ ਪਿੱਛੇ? ਤੁਸੀਂ ਕੀ ਦਿਖਾਉਣਾ ਹੁੰਦਾ?
ਇੰਸਟਾਗ੍ਰਾਮ ਤੇ ਚਰਚਾ ਚੱਲ ਰਹੀ ਆ, ਉਹਨਾਂ ਦਾ ਕਹਿਣਾ ਹੁੰਦਾ ਵੀ ਮਾਸ ਆ, ਸਕਿਨ ਆਏ ਤਾਂ ਹੀ।
ਤੇ ਫਿਰ ਸਕਿਨ ਨੂੰ ਪਰੋਸੋ ਨਾ ਨਾ, ਸਕਿਨ ਨੂੰ ਵੇਚਦੀਆਂ ਕਾਹਤੋਂ ਫਿਰ ਤੁਸੀਂ? ਨਹੀਂ ਵੇਚਦੀਆਂ, ਨਹੀਂ ਵੇਚਦੀਆਂ। ਤੁਸੀਂ ਮੁਨਕਰ ਹੋ ਜਾਓ ਇਸ ਗੱਲ ਤੋਂ ਵੀ ਅਸੀਂ ਸਕਿਨ ਨਹੀਂ ਵੇਚਦੀਆਂ। ਸਕਿਨ ਵਿਕਦੀ ਆ, ਬਸ ਤਰੀਕੇ ਬਦਲੇ ਜਾਂਦੇ ਆ। ਪਹਿਲਾਂ ਔਰਤ ਬਾਜ਼ਾਰੂ ਹੁੰਦੀ ਸੀ ਜਿਹਦਾ ਰੇਟ ਫਿਕਸ ਹੁੰਦਾ ਸੀ, ਠੀਕ ਹੈ। ਹੁਣ ਬॉयਫ੍ਰੈਂਡ ਵਾਲਾ ਕੰਮ ਸੌਖਾ ਕਰਤਾ ਸਰਕਾਰ ਨੇ, ਕੋਈ ਰੋਕ ਟੋਕ ਨਹੀਂ ਹੈਗੀ, ਠੀਕ ਹੈ। ਜਿਹਨੇ ਜਿਹਦੇ ਨਾਲ ਜਾਣਾ ਜਾਓ, ਜਿਹਨੇ ਜਿੱਥੇ ਜਾਣਾ ਜਾਓ, ਠੀਕ ਹੈ। ਕੋਈ ਵਿਆਹੇ ਦੀ ਨਹੀਂ, ਕਿਸੇ ਅਣਵਿਆਹੇ ਦੀ ਨਹੀਂ ਸੰਗ ਸ਼ਰਮ ਹੈਗੀ, ਠੀਕ ਹੈ। ਹੁਣ ਸਰਕਾਰ ਨੇ ਮਨਜ਼ੂਰੀ ਦੇਤੀ ਤੇ ਹੁਣ ਖੁੱਲੀਆਂ ਹੋਈਆਂ ਫਿਰਦੀਆਂ। ਮੈਂ ਇਸੇ ਕਰਕੇ ਕਹਿੰਦੀ ਹੁੰਨੀ ਆ ਵੀ ਔਰਤ ਨੂੰ ਕੁਝ ਗੱਲਾਂ 'ਚ ਆਜ਼ਾਦੀ ਨਹੀਂ ਮਿਲਣੀ ਚਾਹੀਦੀ ਸੀ। ਫਿਰ ਤੁਸੀਂ ਤੁਹਾਡੇ ਸਵਾਲ ਦੱਸ ਰਹੇ ਆ ਨਾ ਕਿ ਕਿਸੇ ਦੇ ਪਹਿਰਾਵੇ ਤੋਂ ਸਾਨੂੰ ਕੀ ਦਿੱਕਤ ਆ? ਸਾਨੂੰ ਮੈਨੂੰ ਤੇ ਕੀ ਦਿੱਕਤ ਆ, ਮੈਂ ਤੇ ਕਿਉਂ ਵੇਖਣਾ, ਮੁੰਡਿਆਂ ਨੂੰ ਹੈਗੀ ਆ। ਫਿਰ ਨਾ ਕਿਹਾ ਕਰੋ, ਐ ਨਹੀਂ ਹੈਗਾ ਵੀ ਇਹ ਕੱਪੜੇ ਉਹਨਾਂ ਦੀਆਂ ਭੈਣਾਂ ਪਾਉਂਦੀਆਂ ਕਿ ਨਹੀਂ ਪਾਉਂਦੀਆਂ, ਆਪਦੇ ਭਰਾਵਾਂ ਮੂਹਰੇ ਤੇ ਨਹੀਂ ਪਾਉਂਦੀਆਂ। ਤੇ ਜੇ ਤੁਸੀਂ ਬਾਹਰਲਿਆਂ ਨੂੰ ਭਰਾ ਮੰਨਦੀਆਂ ਤਾਂ ਤੁਸੀਂ ਵੀ ਨਾ ਪਾਇਆ ਕਰੋ।
ਕੁਝ ਲੋਕਾਂ ਦਾ ਕਹਿਣਾ ਜੇ ਬਰਾਬਰ ਕੁੜੀਆਂ ਮਤਲਬ ਗੰਦ ਪਰੋਸ ਰਹੀਆਂ ਨੇ ਤਾਂ ਹੁਣ ਬਰਾਬਰ ਮੁੰਡੇ ਵੀ ਉੱਠ ਪਏ।
ਤੇ ਫਿਰ ਕੀ ਕਰ ਸਕਦੇ ਆ? ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲਦਾ ਹੀ ਆ। ਹੁਣ ਤੁਸੀਂ ਸਮਾਜ ਦੇ ਵਿੱਚ ਇਹੋ ਜਿਹਾ ਕੁਝ ਕੀਤਾ ਤੇ ਉਹ ਵੀ ਰਲ ਗਏ ਨਾਲ ਤੁਹਾਡੇ, ਪਰ ਇਹ ਇੰਨੇ ਜ਼ਿਆਦਾ ਨਹੀਂ ਹੈਗੇ, ਇੰਨੇ ਜ਼ਿਆਦਾ ਨਹੀਂ ਹੈਗੇ। ਮੈਂ ਨਹੀਂ ਦੇਖਿਆ ਕਦੇ ਮੁੰਡੇ ਨੂੰ 3v2 ਚ ਮਤਲਬ ਜਮਾਂ ਛੋਟੇ ਕੱਪੜਿਆਂ ਦੇ ਵਿੱਚ ਜਾਂਦਾ ਹੋਇਆ, ਕਦੇ ਨਹੀਂ ਦੇਖਿਆ। ਕੈਪਰ ਹੀ ਪਾਉਂਦਾ ਵੱਧ ਤੋਂ ਵੱਧ ਉਹ, ਠੀਕ ਹੈ। ਐਦੂੰ ਘੱਟ ਤਾਂ ਕੱਪੜੇ ਕਦੇ ਨਹੀਂ ਨਾ ਪਾਏ ਮੁੰਡੇ ਨੇ। ਤੇ ਤੁਹਾਡੇ ਵੇਖ ਲਿਆ ਕਰੋ, ਜਿੰਨਾ ਪੱਟ ਤੋਂ ਤਾਂਹ ਜਾ ਸਕਦਾ ਨਾ ਕੱਪੜਾ, ਤੁਸੀਂ ਉੱਥੋਂ ਤੱਕ ਲੈ ਜਾਂਦੇ ਹੋ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਤੇ ਇਹ ਐ ਨਹੀਂ ਵੀ ਤੁਸੀਂ ਕਿਸੇ ਫਿਲਮ ਦੀ ਸ਼ੂਟਿੰਗ 'ਚ ਕਰ ਰਹੀ ਹੋ, ਤੁਸੀਂ ਚੰਡੀਗੜ੍ਹ ਮੋਹਾਲੀ ਛੱਡੋ, ਆ ਬਠਿੰਡੇ 'ਚ ਹੀ ਕਰ ਰਹੀ ਹੋ। ਉੱਥੇ ਤਾਂ ਕਰਦੀਆਂ ਹੀ ਨੇ, ਉਹ ਤਾਂ ਤੁਹਾਨੂੰ ਵੀ ਪਤਾ। ਤੁਸੀਂ ਮੁਨਕਰ ਹੋ ਜਾਓ ਇਸ ਗੱਲ ਤੋਂ, ਤੁਸੀਂ ਨਹੀਂ ਦੇਖਦੇ ਇਹਨਾਂ ਚੀਜ਼ਾਂ ਨੂੰ। ਹੁੰਦਾ ਇਦਾਂ? ਮੁੰਡਿਆਂ ਦੇ ਕਦੇ ਇੰਨਾ ਛੋਟਾ ਕੱਪੜਾ ਪਾਇਆ ਹੁੰਦਾ? ਨਹੀਂ ਪਾਇਆ ਹੁੰਦਾ। ਫਿਰ ਮੈਂ ਕਿਵੇਂ ਤੁਲਨਾ 'ਚ ਕਹਿ ਦਾਂ ਵੀ ਉਹ 50% ਤੁਹਾਡੇ ਬਰਾਬਰ ਹੋ ਗਏ? ਨਹੀਂ ਹੋਏ। ਤੇ ਜੇ ਤੁਹਾਨੂੰ ਮੇਰੇ ਤੋਂ ਤਕਲੀਫ ਆ, ਮੇਰੇ ਤੋਂ ਤਕਲੀਫ ਆ, ਤੇ ਮੇਰੀ ਇਕੱਲੇ ਦੀ ਪ੍ਰੋਬਲਮ ਨਹੀਂ ਹੈਗੀ, ਸਾਰਿਆਂ ਦੀ ਆ। ਬਸ ਇੰਨਾ ਹੈ ਕਿ ਮੈਨੂੰ ਤੁਹਾਡੇ ਵਿਰੁੱਧ ਬੋਲਣ ਵਾਸਤੇ ਪਲੇਟਫਾਰਮ ਮਿਲਿਆ ਹੋਇਆ, ਬਾਕੀਆਂ ਨੂੰ ਅਜੇ ਮਿਲਿਆ ਨਹੀਂ।
ਨਹੀਂ, ਇਹ ਕਾਰਨ ਕੀ ਰਹਿੰਦੇ ਨੇ ਵੀ ਕੋਈ ਐਸ਼ੋ ਆਰਾਮ ਲੋੜਾਂ ਹੀ ਜ਼ਿਆਦਾ ਵੱਧ ਜਾਂਦੀਆਂ ਨੇ, ਫਿਰ ਬਾਅਦ ਚ ਰੋਂਦੀਆਂ ਫਿਰਦੀਆਂ ਨੇ, ਚਾਹੇ ਰੋਂਦੇ ਫਿਰਦੇ ਨੇ?
ਲੋੜਾਂ ਇੱਕ ਅਲੱਗ ਚੀਜ਼ ਹੁੰਦੀ ਹੈ, ਸ਼ੌਂਕ ਇੱਕ ਅਲੱਗ ਚੀਜ਼ ਹੁੰਦੀ ਹੈ। ਲੋੜ ਤਾਂ ਬੰਦੇ ਦੀ ਰੋਟੀ, ਕੱਪੜਾ, ਮਕਾਨ ਹੈ।
ਬਸ ਇੰਨੀ ਕੁ ਤਿੰਨ ਚੀਜ਼ਾਂ, ਜੇ ਕੋਈ ਸਮਝੇ ਤਾਂ, ਜੇ ਕੋਈ ਸਮਝੇ ਤਾਂ ਰੋਟੀ, ਕੱਪੜਾ, ਮਕਾਨ। ਪਰ ਜਿਹੜੀ ਹੋ ਗਏ ਨਾ ਸ਼ੌਂਕ, ਇਹ ਕਦੇ ਨਹੀਂ ਮੁੱਕਦੇ, ਇਹ ਕਦੇ ਹੀ ਨਹੀਂ ਮੁੱਕਦੇ। ਜੇ ਤੁਸੀਂ ਗੱਡੀ ਲਿਆਂਦੀ, ਤੁਸੀਂ ਕਹੋਗੇ ਜਹਾਜ਼ ਲਿਆਉਣਾ। ਜੇ ਤੁਸੀਂ ਕੂਲਰ ਲਿਆਂਦਾ, ਤੁਸੀਂ ਕਹੋਗੇ ਏਸੀ ਲਿਆਉਣਾ। ਜੇ ਏਸੀ ਵੀ ਲਿਆਂਦਾ, ਤਾਂ ਵੀ ਤੁਸੀਂ ਕਹੋਗੇ ਕੋਈ ਹੋਰ ਇਦੋਂ ਠੰਡੀ ਚੀਜ਼ ਹੈਗੀ ਆ? ਇੱਕ ਇੱਕ ਏਸੀ ਨਾਲ ਤਾਂ ਕਮਰੇ 'ਚ ਨਹੀਂ ਸਰਦਾ ਪਿਆ, ਹੁਣ ਚਾਰ ਲਵਾ ਲਈਏ। ਮਤਲਬ ਐਸ਼ ਇੱਕ ਇਹੋ ਜਿਹੀ ਚੀਜ਼ ਹੈ ਜਿਹਦੀ ਕੋਈ ਸੀਮਾ ਨਹੀਂ ਹੈਗੀ, ਅਯਾਸ਼ੀ ਦੀ ਵੀ ਕੋਈ ਸੀਮਾ ਨਹੀਂ ਹੈਗੀ। ਇਹਨੇ ਕਦੇ ਨਹੀਂ ਮੁੱਕਣਾ। ਮਤਲਬ ਤੁਸੀਂ ਸਾਰੇ ਜਹਾਨ ਦਾ ਪੈਸਾ ਇਕੱਠਾ ਕਰ ਲਓ, ਤਾਂ ਵੀ ਅਯਾਸ਼ੀ ਵਾਲਾ ਪੈਸਾ ਇਕੱਠਾ ਨਹੀਂ ਹੋ ਸਕਦਾ। ਮਤਲਬ ਅਯਾਸ਼ੀ ਇਹੋ ਜਿਹੀ ਚੀਜ਼ ਆ, ਕਿਸੇ ਨੇ ਐਵੇਂ ਤੇ ਨਹੀਂ ਕਿਹਾ, ਜਨਾਨੀ ਬਾਜੀ ਤੇ ਨਸ਼ਾ, ਬਿਮਾਰੀ, ਇਹ ਤਿੰਨ ਚੀਜ਼ਾਂ ਜਿਹਦੇ ਘਰ ਦੇ ਵਿੱਚ ਵੜੀਆਂ, ਉਹਦਾ ਘਰ ਤਬਾਹ ਹੋ ਗਿਆ ਜਮਾਂ, ਉਹ ਕਾਸੇ ਜੋਗਰਾ ਨਹੀਂ ਰਿਹਾ। ਤੇ ਇਹ ਐਵੇਂ ਨਹੀਂ ਗਿਆ ਨਾ ਤੇ ਜਨਾਨੀ ਬਾਜੀ ਵਾਲਾ ਬੰਦਾ ਕਦੇ ਵੀ ਪੂਰੀ ਪਾ ਸਕਦਾ, ਨਾ ਨਸ਼ੇ ਵਾਲਾ ਪਾ ਸਕਦਾ, ਤੇ ਨਾ ਬਿਮਾਰੀ ਦੇ ਮੂੰਹ ਨੂੰ ਡਾਕਟਰਾਂ ਦੇ ਮੂੰਹ ਭਰੇ ਜਾ ਸਕਦੇ, ਜਿਹਦੇ ਘਰੇ ਕੋਈ ਮਤਲਬ ਉਸ ਲੈਵਲ ਦੀ ਜਾਂ ਭੈੜੀ ਬਿਮਾਰੀ ਵੜ ਗਈ। ਇਹਨਾਂ ਤਿੰਨ ਚੀਜ਼ਾਂ ਤੋਂ ਤਾਂ ਰੱਬ ਬਚਾਵੇ, ਹਰੇਕ ਨੂੰ ਬਚਾਵੇ, ਇਹ ਕਹਿੰਦੇ ਆ।
ਜੀ, ਜਿਹੜੀ ਇਹ ਥਰਡ ਪਾਰਟੀ ਦੀ ਆਹ ਗੈਂਗ ਵਧੀ ਹੋਈ ਆ, ਚਾਹੇ ਜੋ ਵੀ ਇੰਸਟਾ ਤੇ ਗੰਦ ਪਾ ਰਹੇ ਨੇ ਲੋਕ, ਇਹਨਾਂ ਨੂੰ ਹੁਣ ਉਲਟ ਧਾਰਮਿਕ ਸਮਾਗਮਾਂ ਤੇ ਜਾਂ ਚੀਫ ਗੈਸਟ ਦੇ ਤੌਰ ਤੇ ਸਟੇਜਾਂ ਤੇ ਬੁਲਾਉਂਦੇ ਨੇ, ਇਹਨਾਂ ਨੂੰ ਸਮਾਜ ਦੀ ਕੀ ਦੇਣ ਆ?
ਮੂਰਖਾਂ ਨੂੰ ਮੂਰਖ ਹੀ ਦਿਸਦੇ ਹੁੰਦੇ ਆ। ਇਹ ਮੂਰਖ ਹੁੰਦੇ ਆ ਜਿਹੜੇ ਇਹਨਾਂ ਨੂੰ ਸੱਦਦੇ ਆ। ਆਉਣ ਵਾਲੇ ਵੀ ਮਹਾਮੂਰਖ ਆ ਜਿਹੜੇ ਆਉਂਦੇ ਆ। ਠੀਕ ਹੈ, ਇਹਨਾਂ ਨੂੰ ਸੱਦ ਕੇ ਉਹਨਾਂ ਦਾ ਮਕਸਦ ਸਿਰਫ ਇੱਕੋ ਹੁੰਦਾ ਹੈ ਵੀ ਇਹਨਾਂ ਕੋਲ ਮਿਲੀਅਨ ਫਾਲੋਅਰ ਆ, ਅੱਜ ਸਾਡੇ ਸਕੂਲ ਦਾ, ਕਾਲਜ ਦਾ ਨਾਮ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਛਾ ਜੂਗਾ ਤੇ ਸਾਨੂੰ ਐਡਮਿਸ਼ਨਾਂ ਮਿਲਣਗੀਆਂ ਬਹੁਤ ਜ਼ਿਆਦਾ। ਆਹ ਮਾਨਸਿਕਤਾ ਹੁੰਦੀ ਹੈ ਪਿੱਛੇ, ਹੋਰ ਕੋਈ ਇਹ ਨਹੀਂ ਕਿ ਇਹਨਾਂ ਦੇ ਬਹੁਤ ਵੱਡੀ ਦੇਣ ਆ ਉਸ ਕਾਲਜ ਨੂੰ ਜਾਂ ਸਕੂਲ ਨੂੰ। ਚਾਰ ਪੰਜ ਕਾਜੂ ਖਾ ਕੇ ਹੀ ਆਉਂਦੇ ਆ, ਕੁਝ ਵੱਖਰਾ ਦੇ ਕੇ ਨਹੀਂ ਆਉਂਦੇ ਉਹ ਕਾਲਜ ਵਾਲਿਆਂ ਨੂੰ, ਕੁਝ ਨਹੀਂ ਕਰਕੇ ਆਉਂਦੇ ਉਹ ਕਾਲਜ ਦੇ ਲਈ। ਬਸ ਸਿਰਫ ਤੇ ਸਿਰਫ ਸਕੂਲਾਂ ਕਾਲਜਾਂ ਨੂੰ ਇਹ ਲਾਲਚ ਹੁੰਦਾ ਕਿ ਫ੍ਰੀ ਦੇ ਵਿੱਚ ਸਾਡੀ ਪ੍ਰਮੋਸ਼ਨ ਹੋ ਜੂਗੀ। ਸਾਰਾ ਰੌਲਾ ਪ੍ਰਮੋਸ਼ਨ ਦਾ ਪਿਆ ਹੋਇਆ ਇੱਥੇ। ਪ੍ਰਮੋਸ਼ਨ ਦੇ ਚੱਕਰ ਦੇ ਵਿੱਚ ਇਹ ਲੋਕ ਇਹਨਾਂ ਨੂੰ ਬੁਲਾਉਂਦੇ ਆ, ਉੱਥੇ ਇਹਨਾਂ ਨੂੰ ਬੱਚਿਆਂ ਦੇ ਮੂਹਰੇ ਕਰਦੇ ਆ, ਜਿਹਦੇ ਤੋਂ ਪ੍ਰਭਾਵਿਤ ਹੋ ਕੇ ਜੇ 100 ਬੱਚਾ ਖੜਾ ਤੇ 10 ਬੱਚੇ ਇਹੀ ਸੋਚਦੇ ਆ ਕਿ ਮੈਂ ਵੀ ਇਹਦੇ ਵਾਂਗੂ ਹੀ ਬਣਨਾ। ਉਹਨਾਂ ਦੇ ਪਿੱਛੇ ਇਹ ਨਹੀਂ ਹੁੰਦਾ ਵੀ ਇਹਨੇ ਕੋਈ ਬਹੁਤ ਵੱਡੀ ਦੇਸ਼ ਦੀ ਸੇਵਾ ਕਰਤੀ। ਪੈਸਾ, ਚੰਗੀ ਗੱਡੀ, ਮਹਿੰਗਾ ਪਰਸ, ਹੱਥ 'ਚ ਮਹਿੰਗਾ ਫੋਨ, ਉਹ ਦੇਖ ਕੇ ਲੋਕਾਂ ਨੂੰ ਲੱਗਦਾ ਕਿ ਇਹ ਕਾਮਯਾਬੀ ਹੈ, ਜਦ ਕਿ ਇਹ ਕਾਮਯਾਬੀ ਨਹੀਂ ਹੈਗੀ। ਲੋਕਾਂ ਨੂੰ ਪਤਾ ਹੀ ਨਹੀਂ ਕਾਮਯਾਬੀ ਕੀ ਹੈ। ਕਾਮਯਾਬੀ ਉਹ ਹੁੰਦੀ ਆ ਜਦੋਂ ਤੁਹਾਨੂੰ ਇੱਜ਼ਤ ਦੇਵੇ ਕੋਈ, ਗਏ ਬੰਦੇ ਦੀ ਇੱਜ਼ਤ ਕਰੇ। ਕਰਦੇ ਤਾਂ ਇਹਨਾਂ ਦੀ ਵੀ ਆ, ਪਰ ਉਹ ਬਨਾਵਟੀ ਇੱਜ਼ਤ ਆ, ਉਹ ਉਹਦੇ ਪਿੱਛੇ ਲਾਲਚ ਛੁਪਿਆ ਹੋਇਆ ਹੈ। ਮੈਂ ਤੁਹਾਨੂੰ ਦੱਸਿਆ ਨਾ ਵੀ ਪ੍ਰਮੋਸ਼ਨ ਦਾ ਲਾਲਚ ਛੁਪਿਆ ਹੋਇਆ ਵੀ ਸਾਨੂੰ ਚਾਰ ਐਡਮਿਸ਼ਨਾਂ ਵੱਧ ਮਿਲ ਜਾਣਗੀਆਂ। ਜਿਹੜੀ ਨੈਚੁਰਲ ਇੱਜ਼ਤ ਹੁੰਦੀ ਆ ਨਾ, ਉਹ ਹੋਰ ਹੁੰਦੀ ਆ।
ਹੋਰ ਹੁੰਦੀ ਹੈ, ਲੋਕ ਸਿਜਦਾ ਕਰਦੇ ਆ ਤੁਹਾਨੂੰ। ਉਹ ਹੈ ਅਸਲੀ ਕਮਾਈ, ਉਹਨੂੰ ਚੜ੍ਹਾਈ ਕਹਿੰਦੇ ਆ। ਜਿਹੜਾ ਪੈਸੇ ਗੱਡੀਆਂ, ਇਹ ਤਾਂ ਮਾਇਆ ਹੈ, ਹੱਥਾਂ ਦੀ ਮੈਲ ਹੈ। ਜਦੇ ਕਿਤੇ ਮਹਾਰਾਜ ਦੀ ਨਜ਼ਰ ਤੁਹਾਡੇ ਤੇ ਕਰੋਪੀ ਹੋ ਗਈ ਨਾ, ਉਦੋਂ ਤੁਹਾਨੂੰ ਪਤਾ ਲੱਗ ਜਾਣਾ ਕਿ ਤੁਸੀਂ ਕਿੰਨੀ ਕੁ ਮਿਹਨਤ ਕੀਤੀ ਸੀ। ਉਹਦੀ ਮਰਜ਼ੀ ਅੱਗੇ ਕਿੱਡੀ ਮਿਹਨਤ ਹੋਵੇ ਤੁਹਾਡੀ, ਮਿਹਨਤ ਨਹੀਂ ਹੈਗੀ ਇਹ। ਇਹਨਾਂ ਨੂੰ ਇਹ ਮੈਂ ਇਹਨਾਂ ਦੇ ਸ਼ਬਦਾਂ 'ਚ ਇਹ ਮਿਹਨਤ ਆ। ਮੈਂ ਤੇ ਇਹਨਾਂ ਨੂੰ ਕਹਿੰਦੀ ਹੁੰਦੀ ਆ ਵੀ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਕੇ ਪੈਸਾ ਇਕੱਠਾ ਕੀਤਾ, ਉਹਨੇ ਸਾਰਾ ਖਿੱਚ ਲੈਣਾ। ਬਥੇਰੇ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਬਹੁਤ ਪੈਸਾ ਕਮਾਇਆ।
ਜੀ, ਇੱਥੇ ਤੁਸੀਂ ਕਹਿ ਰਹੇ ਹੋ ਜਿਵੇਂ ਵੀ ਲੋਕਾਂ ਨੂੰ ਬੇਵਕੂਫ ਬਣਾਉਣਾ, ਮੂਰਖ ਬਣਾਉਣਾ, ਪਰ ਲੋਕ ਦੇਖਦੇ ਵੀ ਇਹੀ ਕੁਛ ਆ। ਇੱਕ ਪਾਸੇ ਤੁਸੀਂ ਦੇਖੋ ਵੀ ਇਹਨਾਂ ਦੇ ਵਿਊਜ਼ ਜੋ ਗੰਦ ਪਾ ਰਹੇ ਨੇ ਉਹਨਾਂ ਦੇ ਪੂਰੇ ਸਿਰੇ ਤੇ ਹੁੰਦੇ ਨੇ, ਦੂਜੇ ਪਾਸੇ ਜੇ ਕੋਈ ਧਾਰਮਿਕ ਵੀਡੀਓ ਪੈ ਜੇ ਜਾਂ ਹੁਣ ਗ੍ਰੰਥੀ ਸਿੰਘਾਂ ਦੇ ਹੀ ਦੇਖ ਲਈਏ ਤਾਂ ਗ੍ਰੰਥੀ ਸਿੰਘਾਂ ਦਾ ਬੁਰਾ ਹਾਲ, ਮਤਲਬ ਗੁਰਦੁਆਰਾ ਸਾਹਿਬ 'ਚ ਉਹਨਾਂ ਦੇ ਪਰਿਵਾਰ ਰੁੱਲ ਰਹੇ ਨੇ।
ਮੈਂ ਤਾਂ ਇਹ ਗੱਲ ਪਹਿਲਾਂ ਹੀ ਕਹਿਤੀ ਕਿ ਲੋਕਾਂ ਨੂੰ ਸਵਾਦ ਚਾਹੀਦਾ ਤੇ ਇਹਨਾਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਅਸੀਂ ਕਿਵੇਂ ਚੱਲਾਂਗੇ ਜਾਂ ਸਾਨੂੰ ਪੈਸਾ ਕਿਵੇਂ ਬਣੂਗਾ। ਜਦੋਂ ਇਹਨਾਂ ਦੇ ਹੱਥ 'ਚੋਂ ਨਾੜ ਆ ਗਈ ਨਾ, ਜਿੱਦਣ ਦੀ ਇਹਨਾਂ ਦੇ ਹੱਥ 'ਚੋਂ ਨਾੜ ਆ ਗਈ, ਪਹਿਲਾਂ ਪਤਾ ਨਹੀਂ ਸੀ ਇਹਨਾਂ ਨੂੰ। ਪਹਿਲਾਂ ਵਾਲੇ ਲੋਕ ਇਹਨਾਂ ਨੂੰ ਟੋਕਦੇ ਸੀ, ਡੱਕਦੇ ਸੀ। ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹਾ ਹੋ ਜਾਂਦਾ ਸੀ ਨਾ, ਪੰਚਾਇਤ ਉਹਨਾਂ ਦੇ ਘਰੇ ਜਾ ਕੇ ਲਾਪਾ ਕਰਦੀ ਸੀ ਵੀ ਅਸੀਂ ਤੁਹਾਡਾ ਭਾਂਡਾ ਛੇਕਾਂਗੇ ਜੇ ਤੁਸੀਂ ਆਹ ਕੁਛ ਕਰਨਾ। ਹੁਣ ਹਟ ਗਏ ਲੋਕ, ਲੋਕ ਇੰਟਰਫੇਅਰ ਨਹੀਂ ਨਾ ਕਰਦੇ। ਲੋਕ ਕਹਿੰਦੇ ਆਪਾਂ ਕੀ ਲੈਣਾ, ਜਿਹੜਾ ਆਪਾਂ ਕੀ ਲੈਣਾ ਸੀ ਨਾ, ਇਹਨੇ ਕੰਮ ਖਰਾਬ ਕੀਤਾ। ਆਪਾਂ ਲੈਣਾ ਕੁਛ ਨਹੀਂ, ਪਰ ਆਪਾਂ ਨੂੰ ਕੁਛ ਦੇ ਨਾ ਜਾਣ, ਸਾਡੇ ਸਮਾਜ ਨੂੰ ਗਲਤ ਸੇਧ ਨਾ ਦੇ ਜਾਣ, ਇਸ ਗੱਲ ਕਰਕੇ ਅਸੀਂ ਆਪਦਾ ਹੀ ਪ੍ਰੋਟੈਕਸ਼ਨ ਕਰਨੀ ਹੈ।
ਜੀ, ਇੱਕ ਤੁਸੀਂ ਕਮੈਂਟਾਂ ਦੇ ਵਿੱਚ ਦੇਖਿਆ ਹੋਣਾ, ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਤਾਂ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਫੋਨ ਕਾਲ ਦੇ ਜ਼ਰੀਏ ਉਹਨਾਂ ਨੂੰ ਧਮਕੀਆਂ ਮਿਲਦੀਆਂ ਨੇ ਵੀ ਤੂੰ ਸਾਡੇ ਖਿਲਾਫ ਬੋਲ ਕਿਉਂ ਰਿਹਾ।
ਇਹਦੇ ਨਾਲ ਕੀ ਹੋ ਜਾਊਗਾ? ਮਤਲਬ ਜਿਹਨੇ ਕਰਨਾ ਹੁੰਦਾ ਉਹ ਧਮਕੀ ਧਮਕੀ ਨਹੀਂ ਦਿੰਦੇ ਹੁੰਦੇ, ਉਹ ਫਿਰ ਕਰਕੇ ਵਿਖਾਉਂਦੇ ਹੁੰਦੇ ਆ। ਤੇ ਜਿਹੜੀ ਕਮੈਂਟਾਂ ਵਾਲੀ ਜਨਤਾ ਹੈ, ਇਹ ਤਾਂ ਵਿਹਲੀ ਹੈ ਜੀ। ਚੰਗਾ ਹੱਥ 'ਚ ਫੋਨ ਆ, ਏਸੀ ਛੱਡਿਆ ਹੋਇਆ ਠੀਕ ਹੈ 16 ਤੇ, ਤੇ ਉਹਨਾਂ ਕਮੈਂਟ ਹੀ ਕਰਨੇ ਆ ਤਾੜ ਤਾੜ। ਅੱਡੋ ਅੱਡੀ ਆ ਨਾ, ਸਾਰਿਆਂ ਦੇ ਇੱਕੋ ਜਿਹੇ ਥੋੜੀ ਆ।
ਜੀ ਜੀ।
ਜੇ ਇਹ ਇੱਕੋ ਜਿਹੇ ਹੁੰਦੇ ਤੇ ਫਿਰ ਸਾਰੀ ਦੁਨੀਆ ਚੰਗੀ ਹੋਣੀ ਸੀ। ਇਹ ਅੱਡੋ ਅੱਡੀ ਹੈ ਤੇ ਕਿਸੇ ਨੇ ਕੁਛ ਲਿਖਣਾ ਹੈ, ਕਿਸੇ ਨੇ ਕੁਛ ਲਿਖਣਾ, ਜਿੰਨੇ ਮੂੰਹ ਓਨੀ ਪਾਖਿਆ। ਸੋ ਕਮੈਂਟਾਂ ਨੂੰ ਸਰਟੀਫਿਕੇਟ ਮੰਨਣ ਵਾਲਾ ਬੰਦਾ ਬੇਵਕੂਫ ਹੁੰਦਾ। ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਕਿ ਕਮੈਂਟ ਸਾਡੇ ਸਰਟੀਫਿਕੇਟ ਨੇ, ਬਿਲਕੁਲ ਉਹ ਬੰਦਾ, ਕਮੈਂਟ ਦਾ ਕੀ ਹੈ ਜੀ, ਮੇਰੇ ਕੰਟੈਕਟ ਦੇ ਵਿੱਚ 1000 ਬੰਦਾ ਹੈ, 1000 ਦਾ 1000 ਬੰਦਾ ਮੈਨੂੰ ਬਹੁਤ ਕਲੋਜ਼ ਆ, ਤੇ ਮੈਂ 1000 ਬੰਦੇ ਦਾ ਇੱਕ ਗਰੁੱਪ ਬਣਾ ਕੇ ਉਹਦੇ 'ਚ ਇੱਕ ਕਮੈਂਟ ਲਿਖਦਾ ਵੀ ਆਹ ਪੋਸਟ ਤੇ ਆਹ ਕਮੈਂਟ ਕਰਿਆਓ, ਤੇ ਡੈਫੀਨੇਟਲੀ ਉਹ ਕਰਿਆਊਗਾ। 1000 ਦੇ ਵਿੱਚੋਂ 500 ਤਾਂ ਜਾਊਗਾ ਹੀ, ਜੇ 500 ਨੂੰ ਕੋਈ ਕੰਮ ਵੀ ਹੈ ਜਾਂ ਨਹੀਂ ਵੀ ਜਾਣਾ ਚਾਹੁੰਦਾ। ਤੇ ਕਮੈਂਟ ਕਰਾਉਣਾ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ। ਵੱਡੇ ਵੱਡੇ ਲੀਡਰਾਂ ਦੇ IT cell ਹੁੰਦੇ ਆ, ਆਪਾਂ ਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ ਵੀ, ਜਿਨ੍ਹਾਂ ਦਾ ਸਾਰੀ ਦਿਹਾੜੀ ਇਹੀ ਕੰਮ ਹੁੰਦਾ। ਸੋ ਕਮੈਂਟਾਂ ਨੂੰ ਕਦੇ ਸਰਟੀਫਿਕੇਟ ਨਹੀਂ ਮੰਨਣਾ ਚਾਹੀਦਾ।
ਜੀ ਜੀ।
ਜਿਹੜੀ ਸਲਾਹਤਾ ਹੁੰਦੀ ਆ, ਉਹ ਜਦੋਂ ਤੁਸੀਂ ਲੋਕਾਂ 'ਚ ਵਿਚਰਦੇ ਹੋ, ਉਦੋਂ ਜਿਹੜੀ ਤੁਹਾਡੀ ਇੱਜ਼ਤ ਹੁੰਦੀ ਆ, ਉੱਥੇ ਜਾ ਕੇ ਪਤਾ ਲੱਗਦਾ ਵੀ ਅਸੀਂ ਕਿੰਨੇ ਕੁ ਪਾਣੀ 'ਚ ਆ।
ਇੱਕ ਆਪਾਂ ਪਹਿਰਾਵੇ ਤੋਂ ਮੁੜ ਤੋਂ ਗੱਲ ਕਰਦੇ ਹਾਂ, ਜੇ ਇੱਕ ਕੁੜੀ ਦੇ ਸਿਰ ਤੇ ਚੁੰਨੀ ਲਾਈ ਹੋਈ ਆ ਜਾਂ ਚੁੰਨੀ ਦੀ ਬੁੱਕਲ ਮਾਰੀ ਹੋਈ ਆ ਤਾਂ ਉਹਨੂੰ ਕਹਿੰਦੇ ਨੇ ਇਹ ਤਾਂ ਬੀਬਾ, ਇਹ ਤਾਂ ਪੇਂਡੂ ਆ।
ਤੇ ਫਿਰ ਇਹਦੇ 'ਚ ਇਹ ਤਾਂ ਬਹੁਤ ਸੋਹਣੀ ਗੱਲ ਆ।
ਇਹਦੇ 'ਚ ਕਦੇ ਸ਼ਰਮ ਮਹਿਸੂਸ
ਨਹੀਂ ਕਿ ਉਹ ਇੱਕ ਅਨਪੜ੍ਹਤਾ ਬਣ ਜਾਂਦੀ ਹੈ, ਇਹਨੂੰ ਤਾਂ ਕੁਝ ਪਤਾ ਹੀ ਨਹੀਂ ਪਾਉਣ ਦਾ।
ਨਹੀਂ, ਅਨਪੜ੍ਹਤਾ ਇਕੱਲੇ ਚੁੰਨੀ ਦੀ ਬੁੱਕਲ ਚੋਂ ਨਹੀਂ ਝਲਕਦੀ ਹੁੰਦੀ। ਉਹ ਜਦੋਂ ਤੁਸੀਂ ਟੇਬਲ ਤੇ ਬੈਠਦੇ ਹੋ ਨਾ ਤੇ ਕਰਦੇ ਹੋ ਟੇਬਲ ਟਾਕ, ਅਗਲੇ ਨਾਲ ਗੱਲ ਕਰਦੇ ਹੋ ਤੇ ਅਗਲਾ ਮੂਹਰੋਂ ਤੁਹਾਨੂੰ ਇੱਕ ਨਹੀਂ ਗਿਣਨ ਦਿੰਦਾ, ਉੱਥੇ ਪਤਾ ਲੱਗਦਾ ਵੀ ਕੌਣ ਪੜ੍ਹਿਆ ਲਿਖਿਆ ਤੇ ਕਿਹੜਾ ਅਨਪੜ੍ਹ ਹੈ। ਸੋ ਇਹ ਚੁੰਨੀ ਦੀ ਬੁੱਕਲ ਨਾਲ ਨਹੀਂ ਪਤਾ ਲੱਗਦਾ ਹੁੰਦਾ, ਇਹ ਤਾਂ ਲੋਕਾਂ ਦੀ ਧਾਰਨਾ। ਤੇ ਪੇਂਡੂ ਹੋਣਾ ਮਾੜੀ ਗੱਲ ਨਹੀਂ ਹੈਗੀ, ਪੇਂਡੂ ਹੋਣਾ ਮਤਲਬ ਮਾਣ ਵਾਲੀ ਗੱਲ ਆ। ਜਿਹੜੇ ਲੋਕਾਂ ਨੇ ਪਿੰਡ ਸੰਭਾਲੇ ਆ, ਆਪਦੀਆਂ ਜ਼ਮੀਨਾਂ ਸਾਂਭੀਆਂ, ਆਪਦੇ ਘਰ ਸਾਂਭੇ ਆ, ਪਿੰਡਾਂ 'ਚ ਰਹਿੰਦੇ ਆ, ਜ਼ਮੀਨ ਨਾਲ ਜੁੜੇ ਆ, ਉਹਨਾਂ ਜਿੰਨਾ ਅਮੀਰ ਹੀ ਕੋਈ ਹੈ ਨਹੀਂ।
ਪਿੰਡਾਂ ਦੀ ਗੱਲ ਕੀਤੀ ਹੈ ਤਾਂ ਅੱਜ ਕੱਲ੍ਹ ਜ਼ਿਆਦਾਤਰ ਇਹ ਕਿਹਾ ਜਾ ਰਿਹਾ, ਚਾਹੇ ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਕਹਿੰਦੇ ਪਿੰਡਾਂ ਦੀਆਂ ਕੁੜੀਆਂ ਜਾ ਕੇ ਕੁੜੀਆਂ ਨੂੰ ਹੀ ਟਾਰਗੇਟ ਕੀਤਾ ਜਾਂਦਾ, ਮੋਹਾਲੀ ਚੰਡੀਗੜ੍ਹ ਜਾ ਕੇ ਉਹ ਵਿਗੜ ਜਾਂਦੀਆਂ ਨੇ।
ਹਾਂ, ਤੇ ਉਹ ਫਿਰ ਜਦੋਂ ਕਿਤੇ ਕਿਸੇ ਚਿੜੀ ਨੂੰ ਹਵਾ ਨਹੀਂ ਵਿਖਾਈ ਸੀ ਤੇ ਉਹਨੂੰ ਇੱਕੇ ਦਮ ਜਾ ਕੇ ਤੁਸੀਂ ਅਸਮਾਨ 'ਚ ਛੱਡਤਾ ਤੇ ਕੁਝ ਕੁ ਡਗਮਗਾ ਜਾਂਦੀਆਂ, ਸਾਰੀਆਂ ਨਹੀਂ, ਕੁਝ ਕੁ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਅਸੀਂ ਕਿਹੜੇ ਪਿਛੋਕੜ ਤੋਂ ਆ ਤੇ ਅਸੀਂ ਇੱਥੇ ਕੀ ਆਏ ਕਰਨ ਆਏ ਆ। ਜਿਨ੍ਹਾਂ ਨੇ ਆਪਦੇ ਟਾਰਗੇਟ ਅਚੀਵ ਕਰਨੇ ਹੁੰਦੇ ਆ, ਉਹ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ, ਤੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਤੇ ਉਹ ਫਿਰ ਵਿਗੜ ਵੀ ਜਾਂਦੇ। ਇਹਦੇ 'ਚ ਕੋਈ ਵੱਡੀ ਗੱਲ ਨਹੀਂ। ਕੁੜੀਆਂ ਕਿਉਂ, ਮੁੰਡੇ ਵੀ ਬਥੇਰੇ ਮੁੰਡੇ ਉੱਥੇ ਅਯਾਸ਼ੀ ਕਰਕੇ ਹੀ ਮੁੜੇ ਆਉਂਦੇ ਆ, ਸ਼ਰਾਬਾਂ ਪੀ ਕੇ ਮੁੜੇ ਆਉਂਦੇ ਆ, ਲੋਕਾਂ ਦੀਆਂ ਕੁੜੀਆਂ ਦੇ ਬਿੱਲ ਰੈਂਟ ਫੀਸਾਂ ਭਰ ਕੇ ਹੀ ਮੁੜੇ ਆਉਂਦੇ ਆ। ਨਾ ਕੁੜੀ ਆਉਂਦੀ ਆ, ਨਾ ਫੀਸ ਮੁੜਦੀ ਆ, ਬਾਅਦ ਚ ਬੈਠੇ ਕੈਮਰਿਆਂ ਤੇ ਰੋਈ ਜਾਂਦੇ ਹੁੰਦੇ ਆ, ਆਪਾਂ ਦੇਖਿਆ ਹੀ ਹੈ।
ਜੀ ਜੀ
ਠੀਕ ਹੈ, ਆ ਚੀਜ਼ਾਂ ਹੈਗੀਆਂ ਨੇ ਸਾਡੇ ਸਮਾਜ 'ਚ ਹੈਗੀਆਂ ਨੇ। ਉਦੋਂ ਤਾਂ ਫਿਰ ਇਹ ਸ਼ੋਨੇ ਬਾਬੂ ਦੇ ਜਮਾ ਕਿਸ ਗੱਲ ਦੀ ਪ੍ਰੋਬਲਮ ਆ, ਚੱਲਦੇ ਨਹੀਂ। ਉਹ ਤਾਂ ਫਿਰ ਰੁਮਾਲ ਵੀ ਇਹਨਾਂ ਦੇ ਘਰੋਂ ਹੀ ਜਾਂਦਾ ਹੁੰਦਾ ਕੁੜੀ ਨੂੰ, ਤੇ ਬਾਅਦ ਚ ਫਿਰ ਇਹਨਾਂ ਨੂੰ ਰੁਮਾਲ ਨਹੀਂ ਹੁੰਦਾ ਹੁੰਦਾ ਆਪਦੀਆਂ ਅੱਖਾਂ ਪੂੰਝਣ ਵਾਸਤੇ। ਇਹ ਚੀਜ਼ਾਂ ਨਾਰਮਲ ਨੇ। ਹੁਣ ਕੀ ਆ, ਉਹ ਤੁਸੀਂ ਜਦੋਂ ਕਿਤੇ ਬਗਾਨੀ ਧੀ ਤੁਹਾਡੇ ਤੋਂ ਪੈਸੇ ਮੰਗਦੀ ਹੁੰਦੀ ਹੈ ਨਾ, ਫੀਸ ਮੰਗਦੀ ਹੁੰਦੀ ਹੈ ਜਾਂ ਰੈਂਟ ਮੰਗਦੀ ਹੁੰਦੀ ਹੈ, ਉਦੋਂ ਸੋਚਿਆ ਕਰੋ ਵੀ ਉਹ ਕਿੰਨੇ ਕੁ ਪਾਣੀ 'ਚ ਆ। ਕਿਸੇ ਦੀ ਪ੍ਰੋਬਲਮ 'ਚ ਹੈਲਪ ਕਰਨਾ ਇੱਕ ਅਲੱਗ ਗੱਲ ਆ, ਕਿਸੇ ਨੂੰ ਖਰੀਦਣਾ ਇੱਕ ਅਲੱਗ ਗੱਲ ਆ। ਠੀਕ ਹੈ, ਤੇ ਜਿੰਨੇ ਇਹ ਹੈਲਪਰ ਜੇ ਬਣੇ ਹੁੰਦੇ ਆ ਵੀ ਅਸੀਂ ਹੈਲਪ ਕਰਦੇ ਆ ਕੁੜੀਆਂ ਦੀ, ਉਹ ਹੈਲਪ ਨਹੀਂ ਹੁੰਦੀ। ਜੇ ਹੈਲਪ ਹੋਵੇ ਫਿਰ ਬਾਅਦ ਚ ਪਿੱਟਦੇ ਕਾਹਤੋਂ ਹੁੰਦੇ? ਹੈਲਪ ਦਾ ਕੀ ਮਤਲਬ ਹੁੰਦਾ ਵੀ ਆਪਾਂ ਕਿਸੇ ਨੂੰ ਦਾਨ ਹੀ ਕਰਤੇ ਪੈਸੇ, ਫਿਰ ਬਾਅਦ ਚ ਰੋਣਾ ਤਾਂ ਬਣਦਾ ਹੀ ਨਹੀਂ। ਤੁਸੀਂ ਡੀਲ ਕਰਦੇ ਹੋ, ਤੁਸੀਂ ਡੀਲ ਕਰਦੇ ਹੋ ਕਿ ਮੈਂ ਤੇਰੀ ਹਰ ਜ਼ਰੂਰਤ ਪੂਰੀ ਕਰਨੀ ਆ, ਹਰ ਸ਼ੌਂਕ ਪੂਰਾ ਕਰਨਾ, ਜ਼ਰੂਰਤ ਨਹੀਂ ਸ਼ੌਂਕ ਪੂਰਾ ਕਰਨਾ। ਫਿਰ ਤੁਸੀਂ ਜਦੋਂ ਉਹਦੇ ਸ਼ੌਂਕ ਪੂਰੇ ਕਰਨੇ, ਅਗਲੀ ਚਾਂਬਲ ਜਾਂਦੀ ਹੈ। ਠੀਕ ਹੈ, ਫਿਰ ਉਹ ਛੋਲਿਆਂ ਵਾਲੀ ਗੱਲ ਹੋ ਜਾਂਦੀ ਹੈ ਕਿ ਭਾਂਡਾ ਛੋਟਾ ਸੀ, ਛੋਲੇ ਬਾਹਲੇ ਪੈ ਗਏ, ਉਹ ਡੁੱਲ ਗਏ।
ਜੀ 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 ਹੁਣ ਲਾਸਟ ਸਵਾਲ ਹੀ ਮੇਰੇ ਇਹੀ ਰਹੂ, ਇਹ ਹੁਣ ਠੱਲ ਕਿਵੇਂ ਪਊ, ਇਹਨਾਂ ਦੇ ਨੱਥ ਕਿਵੇਂ ਪਾਈ ਜਾਊਗੀ?
ਨੱਥ ਦੇ ਵਿੱਚ ਲੋਕਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ। ਇਹੋ ਜਿਹਿਆਂ ਨੂੰ, ਇਹਨਾਂ ਨੂੰ ਟਾਰਗੇਟ ਕਰਨਾ ਵੀ ਮੈਨੂੰ ਨਹੀਂ ਲੱਗਦਾ ਹੁੰਦਾ ਵੀ ਇਹਦੇ ਨਾਲ ਹੀ ਹਟ ਜਾਣਗੇ ਕੋਈ, ਕਿਉਂਕਿ ਜ਼ਮੀਰਾਂ ਤਾਂ ਇਹਨਾਂ ਦੀਆਂ ਮਰੀਆਂ ਹੋਈਆਂ, ਉਹਨਾਂ ਨੇ ਤਾਂ ਕਿੱਦਾਂ ਦੀ ਆਤਮ ਹੱਤਿਆ ਕੀਤੀ ਹੈ। ਜ਼ਮੀਰ ਵਾਲਾ ਬੰਦਾ ਹੀ ਕਿਸੇ ਗੱਲ ਤੇ ਅਮਲ ਕਰਦਾ ਨਾ, ਜਿਹਦੇ ਅੰਦਰ ਰਿਅਲਾਈਜ਼ ਕਰਨ ਦੀ ਭਾਵਨਾ ਹੈਗੀ ਆ ਵੀ ਮੈਨੂੰ ਫੀਲ ਹੋਇਆ ਵੀ ਮੈਂ ਗਲਤ ਆ, ਹਨਾ?
ਜੀ।
ਉਹ ਬੰਦਾ ਜਿਹੜਾ ਹੈਗਾ ਵੀ ਸੁਧਰਦਾ ਹੁੰਦਾ। ਜਿਹਨੇ ਧਾਰਨਾ ਹੀ ਇਹ ਬਣਾ ਰੱਖੀ ਹੈ, ਮੈਂ ਤੇ ਗਲਤ ਹੀ ਨਹੀਂ ਹੋ ਸਕਦਾ, ਮੈਂ ਤੇ ਗਲਤ ਹੈ ਹੀ ਨਹੀਂ।
ਜੀ।
ਗਲਤ ਤੇ ਉਹ ਆ ਜੋ ਮੈਨੂੰ ਗਲਤ ਕਹਿੰਦੇ ਆ, ਉਹਨਾਂ ਦੀ ਸੋਚ ਮਾੜੀ ਆ, ਉਹ ਕਦੇ ਨਹੀਂ ਸੁਧਰ ਸਕਦਾ। ਇਹਨਾਂ ਦਾ ਐਟੀਟਿਊਡ ਆਪਾਂ ਦੇਖਿਆ ਹੀ ਆ, ਐ ਸੱਤਵੇਂ ਅਸਮਾਨ ਤੋਂ ਵੀ ਤਾਂਹ ਹੁੰਦਾ। ਤੇ ਇਹਨਾਂ ਵਾਸਤੇ ਤੇ ਸਰਕਾਰ ਨੂੰ ਹੀ, ਜਦੋਂ ਇਹ ਵੀਡੀਓ ਪਾਉਂਦੇ ਹੁੰਦੇ ਨਾ ਇਹੋ ਜੀ ਨੰਗ ਧੜਿੰਗੀ ਜੀ, ਜਾਂ ਜਿਹਦੇ ਨਾਲ ਸੁਸਾਇਟੀ ਦੇ ਵਿੱਚ ਗਲਤ ਮੈਸੇਜ ਜਾਂਦਾ, ਸਪੈਸ਼ਲੀ ਜਿਹੜੇ ਜੈਂਡਰ ਚੇਂਜ ਕਰਾ ਰਹੇ ਆ। ਇੱਕ ਟਰਾਂਸਜੈਂਡਰ ਹੁੰਦੇ ਆ, ਕੁਦਰਤ ਵੱਲੋਂ ਹੀ ਹੁੰਦੇ ਆ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ। ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਤੇ ਉਹ ਵਧਾਈ ਲੈਣ ਵੀ ਆਉਂਦੇ ਆ। ਇਹ ਤੋਂ ਇਲਾਵਾ ਮੈਂ ਇਹੋ ਜਿਹੇ ਟਰਾਂਸਜੈਂਡਰਾਂ ਨੂੰ ਵੀ ਮਿਲੀ ਆ ਜਿਨ੍ਹਾਂ ਨੇ ਆਪ ਨੌਕਰੀ ਕੀਤੀ ਹੈ, ਜਿਨ੍ਹਾਂ ਨੇ ਅਖਵਾਇਆ ਨਹੀਂ, ਜਿਹੜੇ ਲੋਕਾਂ ਦੀ ਵਧਾਈ ਦੇ ਉੱਤੇ ਸੀਮਤ ਨਹੀਂ ਹੋਏ, ਪੜ੍ਹੇ ਲਿਖੇ ਵੀ ਹੈ, ਹਨਾ?
ਜੀ ਜੀ।
ਤੇ ਉਹ ਉਹੋ ਜਿਹੇ ਬੰਦੇ ਵੀ ਹੈਗੇ ਆ ਵੀ ਆਪਦੀ ਕਿਰਤ ਕਰਕੇ, ਦਸਾਂ ਨੌਹਾਂ ਦੀ, ਨਹੁੰ ਤਾਂ ਦਸ ਹੀ ਹੈ ਨਾ, ਕਿਰਤ ਕਰਕੇ ਖਾਣਾ ਚਾਹੁੰਦੇ ਆ। ਤੇ ਜੇ ਵਧਾਈ ਲੈਣ ਵਾਲੇ ਵੀ ਆਉਂਦੇ, ਉਹ ਵੀ ਵਿਚਾਰੇ ਨੱਚ ਕੇ ਪੈਸਾ ਬਣਾਉਂਦੇ ਆ, ਠੀਕ ਹੈ, ਚਲੋ ਦੁਆਵਾਂ ਦੇ ਕੇ ਜਾਂਦੇ ਆ। ਉਹ ਰੱਬ ਦੇ ਜੀ ਆ।
ਜੀ।
ਇਹਨਾਂ ਨੂੰ ਰੱਬ ਨੇ ਮੁੰਡਾ ਤੇ ਕੁੜੀ ਬਣਾ ਕੇ ਭੇਜਿਆ ਸੀ। ਇਹ ਥੱਲੇ ਆ ਕੇ ਰੱਬ ਨੂੰ ਕਹਿੰਦੇ ਆ, ਸਾਨੂੰ ਨਹੀਂ ਚੈਲੰਜ ਕਰ ਰਹੇ, ਇਹ ਰੱਬ ਨੂੰ ਚੈਲੰਜ ਕਰ ਰਹੇ ਆ।
ਜੀ।
ਤੁਸੀਂ ਮੈਨੂੰ ਜੋ ਬਣਾ ਕੇ ਭੇਜਿਆ ਉਹ ਤੇ ਸਹੀ ਨਹੀਂ ਸੀ, ਮੈਂ ਬਣ ਕੇ ਵਿਖਾਉਣਾ ਤੁਹਾਨੂੰ। ਇਹ ਮਤਲਬ ਕਿੱਡੀ ਮੂਰਖਤਾ ਵਾਲੀ ਗੱਲ ਨਹੀਂ ਇਹ? ਮਤਲਬ ਤੁਸੀਂ ਰੱਬ ਨੂੰ ਕਹਿ ਰਹੇ ਹੋ ਵੀ ਅਸੀਂ ਤੇਰੇ ਤੋਂ ਬਿਹਤਰ ਬਣ ਸਕਦੇ ਹਾਂ, ਵੀ ਜੋ ਤੂੰ ਸਾਨੂੰ ਬਣਾਇਆ ਉਹ ਸਾਨੂੰ ਕਬੂਲ ਨਹੀਂ, ਅਸੀਂ ਤੈਨੂੰ ਬਣ ਕੇ ਵਿਖਾਵਾਂਗੇ। ਕਿੱਡੀ ਵੱਡੀ ਗੱਲ ਆ ਇਹ।
ਜੀ ਜੀ।
ਹੁਣ ਜੇ ਜਿਹਨੂੰ ਕੁੜੀ ਬਣਾ ਕੇ ਭੇਜਿਆ ਸੀ, ਹੁਣ ਰੱਬ ਮੂਰਖ ਸੀ ਜਦੋਂ ਤੁਹਾਨੂੰ ਕੁੜੀ ਬਣਾ ਕੇ ਭੇਜਿਆ, ਜਾਂ ਜਦੋਂ ਮੁੰਡਾ ਬਣਾ ਕੇ ਭੇਜਿਆ ਉਹ ਮੂਰਖ ਸੀ? ਤੁਹਾਡਾ ਫੈਸਲਾ ਰੱਬ ਨੂੰ ਮੂਰਖ ਸਾਬਿਤ ਕਰਦਾ ਹੈ। ਬਸ ਗੱਲ ਇੱਥੇ ਮੁੱਕ ਗਈ। ਜਾਂ ਤੁਸੀਂ ਨਾਸਤਿਕ ਲੋਕ ਹੋ ਜਿਹੜੇ ਕੁਦਰਤ ਨੂੰ ਜਾਂ ਪਰਮਾਤਮਾ ਨੂੰ ਮੰਨਦੇ ਹੀ ਨਹੀਂ, ਹਨਾ? ਤੇ ਜੇ ਐਡੀ ਮਰਜ਼ੀ ਵਾਲੇ ਹੋ ਤਾਂ ਫਿਰ ਰਹਿ ਕੇ ਵਿਖਾਇਓ 200 ਸਾਲ।
ਜੀ ਜੀ।
ਜੇ ਐਡੀ ਮਰਜ਼ੀ ਚਲਾ ਸਕਦੇ ਹੋ, ਮਰਜ਼ੀ ਨਹੀਂ ਚੱਲਦੀ ਹੁੰਦੀ।
ਤੁਸੀਂ ਪਰਮਾਤਮਾ ਦੀ ਗੱਲ ਕੀਤੀ ਆ, ਤਾਂ ਅੱਜ ਕੱਲ ਤਾਂ ਜੇ ਆਪਾਂ ਚਲੋ ਕਿਸੇ ਨੂੰ ਆਪਾਂ ਟਾਰਗੇਟ ਕਰਨ ਦਾ ਹੱਕ ਵੀ ਨਹੀਂ ਬਣਦਾ, ਨਾ ਆਪਾਂ ਕਰੀਏ, ਪਰ ਅੱਜ ਕੱਲ ਤਾਂ ਕਹਿੰਦੇ ਨੌਕਰੀਆਂ ਵੀ ਨਹੀਂ ਹੈਗੀਆਂ, ਨਕਲੀ ਬਾਲ ਜੇ ਲਾ ਕੇ, ਉਹੀ ਸੁਰਖੀ ਬਿੰਦੀ ਲਾ ਕੇ, ਚੂੜੀਆਂ ਪਾ ਕੇ, ਕੋਈ ਕਹਿੰਦਾ ਸਾਡੇ 'ਚ ਕੁਝ ਆਉਂਦਾ, ਕੋਈ ਕਹਿੰਦਾ ਸਾਡੇ 'ਚ ਕੁਝ ਆਉਂਦਾ।
ਇਹਨਾਂ 'ਚ ਕੁਝ ਨਹੀਂ ਆਉਂਦਾ ਜੀ। ਇਹਨਾਂ ਦੇ ਵਿੱਚ ਇੱਕ ਛਿੱਤਰਾਂ ਦੀ ਘਾਟ ਆ, ਹੋਰ ਸਾਰੇ ਤੱਤ ਪੂਰੇ ਆ। ਜਿਨ੍ਹਾਂ ਦੇ ਘਰ ਦੇ ਕਿਸੇ ਬੀਬੀ 'ਚ ਮਾਤਾ ਬਾਬਾ ਆਉਂਦਾ ਨਾ, ਤੇ ਉਹਦਾ
ਜੀ ਜੀ। ਕਾਫੀ ਇੰਸਟਾਗ੍ਰਾਮ ਤੇ ਵਾਇਰਲ ਵੀ ਹੋ ਰਿਹਾ ਸੀ।
ਬਹੁਤ ਕੁਛ, ਬਹੁਤ ਕੁਛ ਡਰਾਮੇ ਫੜੇ ਹੋਏ ਆ, ਆਪਦੇ ਆਪਦੇ ਘਰ ਚੁੱਲ੍ਹੇ ਚਲਾਏ ਆ। ਕਿਸੇ 'ਚ ਕੁਛ ਕਿਵੇਂ ਆ ਸਕਦਾ ਹੈ? ਤੁਹਾਡੀ ਮਰਜ਼ੀ ਬਿਨਾਂ ਤੁਹਾਡੇ 'ਚ ਸਾਹ ਨਹੀਂ ਆ ਸਕਦਾ, ਤੇ ਕੋਈ ਬਗਾਨਾ ਬਾਬਾ ਕਿਵੇਂ ਆ ਸਕਦਾ? ਸੋਚਣ ਵਾਲੀ ਗੱਲ ਆ। ਕਿੱਡਾ ਮੂਰਖ ਬਣਾਉਂਦੇ ਲੋਕ, ਇਹਨਾਂ ਮੂਹਰੇ ਜਾ ਕੇ ਪੱਲੀ ਤੇ ਬਹਿ ਪਤਾ ਨਹੀਂ ਕਿਵੇਂ ਜਾਂਦੇ ਆ। ਕੁਛ ਵੀ ਨਹੀਂ ਆਉਂਦਾ, ਡੱਕਾ ਨਹੀਂ ਆਉਂਦਾ। ਇਹਨਾਂ ਚੋਂ ਕੋਈ ਵੀ ਬੰਦਾ ਮੈਨੂੰ ਚੈਲੰਜ ਕਰਦੇ, ਕੋਈ ਵੀ, ਜਿੰਨੇ ਵੀ ਆ ਪਖੰਡੀ ਆ ਜਿਹੜੇ ਕਹਿੰਦੇ ਅਸੀਂ ਮਰੇ ਹੀ ਵਾਪਸ ਲਿਆ ਦਿੰਦੇ ਆ, ਧਰਮ ਪਰਿਵਰਤਨ ਵੀ ਕਰਾਉਂਦੇ ਆ ਉਹ ਲੋਕ, ਇਹ ਕੋਈ ਵੀ ਬੰਦਾ ਮੈਨੂੰ ਚੈਲੰਜ ਕਰਦੇ, ਤੇ ਮੈਂ ਜਾ ਕੇ ਇਹਨਾਂ ਨੂੰ ਸਵਾਲ ਕਰੂੰਗੀ ਕਿ ਤੁਸੀਂ ਆਹ ਗੱਲ ਦਾ ਜਵਾਬ ਦੇ ਦਿਓ। ਇਹਨਾਂ ਨੂੰ ਜਵਾਬ ਨਹੀਂ ਆਉਣੇ। ਸਵਾਹ ਇਹਨਾਂ 'ਚ ਬਾਬੇ ਆਉਣੇ ਆ।
ਪਰ ਉਹਦਾ ਦਾਅਵਾ ਕਰਦੇ ਨੇ ਵੀ ਜੇ ਕਿਸੇ ਕੋਲ ਮੁੰਡਾ ਨਹੀਂ ਹੈਗਾ, ਅਸੀਂ ਉਹਨੂੰ ਮੁੰਡਾ ਦਵਾਂਗੇ, ਵੀਜ਼ੇ ਲਵਾਵਾਂਗੇ।
ਆਹੋ, ਬਹੁਤ ਬਹੁਤ ਵੀਜ਼ੇ ਲਵਾਉਂਦੇ ਆ। ਹਾਂ ਬਿਲਕੁਲ, ਵੀਜ਼ੇ ਲਵਾ ਕੇ ਕਰੋਗੇ ਤੁਹਾਡਾ ਉਹ ਤਾਂ ਭੇਜੀ ਜਾਂਦਾ, ਟਰੰਪ ਤਾਂ ਪੁੱਠੇ ਭੇਜੀ ਜਾਂਦਾ ਹੈ। ਇੱਥੇ ਵਧੀਆ ਉਹ ਸਰਦਾਰੀ ਕਰਦਾ ਸਗੋਂ। ਹੈਂ, ਵੀਜ਼ੇ ਕਿੱਥੋਂ ਲਵਾਉਂਗੇ? ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡਾ ਡੇਰਾ ਆ ਕਿ ਕੋਈ ਤੁਸੀਂ ਏਜੰਸੀ ਖੋਲੀ ਹੋਈ ਹੈ? ਹੈਂ, ਵੀਜ਼ੇ ਲਵਾਉਣਗੇ ਇਹ। ਫਿਰ ਇਹ ਕਹਿੰਦੇ ਮੁੰਡਾ ਬਥੇਰਿਆਂ ਦੇ ਮੈਂ ਵੇਖਿਆ ਸਿਆਉਣੇ ਦੇ ਚੱਕਰ 'ਚ ਲੋਕਾਂ ਦੇ ਘਰੇ ਘਰ ਇਹਨਾਂ ਨੇ ਕੁੜੀਆਂ ਨਾਲ ਭਰਤੇ। ਚਲੋ ਵੈਸੇ ਤਾਂ ਚੰਗੀ ਗੱਲ ਆ, ਵਧੀਆ ਕੁੜੀਆਂ ਬਰਕਤ ਹੁੰਦੀਆਂ ਨੇ, ਚੰਗੀ ਗੱਲ ਆ, ਪਰ ਬਹੁਤ ਬੁੜੀਆਂ ਨੇ ਨਾ ਇਹਨਾਂ ਦੇ ਮਗਰ ਲੱਗ ਕੇ ਆਪਦੀਆਂ ਨੂੰਹਾਂ ਨੂੰ ਬਹੁਤ ਤਪਾਇਆ ਵੀ ਲੈ ਹੁਣ ਬਾਬੇ ਦੇ ਬਚਨ ਹੈ, ਹੁਣ ਪੱਕੇ ਬਚਨ ਹੈ ਬਾਬੇ ਦੇ, ਐਤਕੀ ਪੱਕਾ ਮੁੰਡਾ ਹੀ ਹੋਊਗਾ, ਐਤਕੀ ਆਪਾਂ ਕੇਸ ਕਰਾਂਗੇ, ਐਤਕੀ ਆਪਾਂ ਪੱਕਾ ਕੇਸ ਕਰਾਂਗੇ। ਉਹ ਜਦੋਂ ਕਿਤੇ ਨਹੀਂ ਹੁੰਦਾ ਫਿਰ ਬਾਬੇ ਦਾ ਬਹਾਨਾ ਪਤਾ ਕੀ ਹੁੰਦਾ? ਉਹ ਮੈਂ ਤੁਹਾਨੂੰ ਬੰਧਨ ਜਾਂ ਬੰਨਣ ਜਾਂ ਕਰਕੇ ਦਿੱਤਾ ਸੀ ਨਾ, ਦਾਰੂ ਨਹੀਂ ਪੀਣੀ, ਤੁਹਾਡੇ ਘਰੇ ਸ਼ਨੀਵਾਰ ਨੂੰ ਫਲਾਨਾ ਬੰਦਾ ਦਾਰੂ ਪੀ ਕੇ ਆ ਗਿਆ। ਉਹ ਐਵੇਂ ਰਿਸ਼ਤੇਦਾਰ ਨਾਲ ਲੜਾ ਦਿੰਦੀਆਂ ਕਿਸੇ ਨਾਲ। ਪੀਣ ਵਾਲਾ ਇੱਕ ਅੱਧਾ ਹੁੰਦਾ ਹੀ ਹੈ ਹਨਾ, ਉਹਦੇ ਨਾਲ ਲੜਾ ਦਿੰਦੀਆਂ। ਉਹ ਵਿਚਾਰਾ ਸੌਹਾਂ ਖਾਂਦਾ ਰਹਿੰਦਾ ਵੀ ਉਹ ਗੁਰੂ ਦੀ ਸਹੁੰ ਮੈਂ ਨਹੀਂ ਦਾਰੂ ਪੀਤੀ, ਨਾ ਮੈਂ ਤੁਹਾਡੇ ਘਰੇ ਆਇਆ ਭਾਈ, ਦਾਰੂ ਪੀ ਕੇ ਨਹੀਂ ਆਇਆ। ਕੋਈ ਯਾਦ ਕਿਹਨੂੰ ਯਾਦ ਤਰੀਕਾਂ ਹੁੰਦੀਆਂ, ਕਿਹੜਾ ਨੋਟ ਕਰੀ ਬੈਠਾ ਹੁੰਦਾ ਹਨਾ। ਤੇ ਬਾਬੇ ਨੇ ਆਪ ਛਿੱਤਰਾਂ ਚੋਂ ਨਿਕਲਣਾ ਹੁੰਦਾ। ਠੀਕ ਹੈ, ਤੇ ਐਂ ਮੁੰਡੇ ਧਰੇ ਪਏ ਆ। ਮਤਲਬ ਤੁਸੀਂ ਰੱਬ ਤੋਂ ਤਾਂ ਆਏ ਹੋ, ਫਿਰ ਤੁਸੀਂ ਜਾਂ ਖਤਮ ਕਰ ਦਿਓ ਸਿਸਟਮ ਹਨਾ, ਤੁਸੀਂ ਖਤਮ ਕਰ ਦਿਓ। ਐਵੇਂ ਵਿਹਲੜਾਂ ਇਕੱਠੀਆਂ ਹੋਈਆਂ ਨੇ ਇਹਨਾਂ ਨੂੰ ਘਰ ਦੇ ਵਿੱਚ, ਜਿਨ੍ਹਾਂ ਨੂੰ ਆਪਦੇ ਮੁੰਡੇ ਨਹੀਂ ਪੁੱਛਦੇ ਉਹ ਲੋਕਾਂ ਨੂੰ ਮੁੰਡੇ ਦੇਣ ਲੱਗ ਜਾਂਦੀਆਂ। ਇਹ ਤਾਂ ਇਹਨਾਂ ਦੇ ਹਾਲਾਤ ਨੇ। ਪੈਸਾ ਕਮਾਉਣ ਦਾ ਨਵਾਂ ਨਵਾਂ ਸਾਧਨ ਹੈ, ਤੁੱਕਾ ਲਾਉਂਦੀਆਂ ਨੇ। ਜ਼ਿਆਦਾਤਰ ਆਹੀ ਕੇਸ ਹੁੰਦੇ ਆ, ਵੀਜ਼ਾ ਲੱਗ ਗਿਆ ਤੇ ਅਗਲੇ ਤੋਂ 40-50 ਹਜ਼ਾਰ ਰੁਪਏ ਫੜ ਲੈਣਾ, ਠੀਕ ਹੈ, ਮੁੰਡਾ ਹੋ ਗਿਆ ਤਾਂ ਅੱਧਾ ਤੋਲਾ ਸਿਉਣਾ ਫੜ ਲੈਣਾ, ਠੀਕ ਹੈ, ਜੇ ਨਾ ਹੋਇਆ ਫਿਰ ਸ਼ਰਾਬ ਦਾ ਬਹਾਨਾ ਲਾ ਦੇਣਾ। ਕਿਉਂ ਇਹਨਾਂ ਦਾ ਕਿਹੜਾ ਜ਼ੋਰ ਲੱਗਿਆ, ਇਹਨਾਂ ਦਾ ਕੀ ਗਿਆ? ਇਹਨਾਂ ਤੇ ਜ਼ੁਬਾਨ ਹਿਲਾਈ, ਉਹ ਵੀ ਬਿਨਾਂ ਹੱਡੀ ਵਾਲੀ, ਨੁਕਸਾਨ ਤੇ ਉਹਦਾ ਹੋਇਆ। ਨੁਕਸਾਨ ਤੇ ਚਲੋ ਕੀ ਜੀ ਦਾ ਵਾਧਾ ਹੀ ਹੋਇਆ, ਪਰ ਫਿਰ ਵੀ ਅਗਲੇ ਨੇ ਪੈਸੇ ਇਕੱਠੇ ਕੀਤੇ, ਕੇਸ ਕਰਾਇਆ ਹਨਾ, ਦਿੱਕਤ ਤੇ ਉਹਦੇ ਸਰੀਰ ਨੂੰ, ਉਹਦੀ ਘਰ ਵਾਲੀ ਦੇ ਸਰੀਰ ਨੂੰ।
ਜੀ ਜੀ ਇੱਥੇ ਤੁਹਾਨੂੰ ਮੈਂ ਰੋਕਣਾ ਚਾਹਾਂਗੀ, ਕੁਝ ਤਾਂ ਡੇਰਿਆਂ ਦੇ ਸਾਹਮਣੇ ਵੀ ਇਹ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਉੱਥੇ ਕੁੜੀਆਂ ਚਲੀਆਂ ਜਾਂਦੀਆਂ ਨੇ ਜਾਂ ਕੋਈ ਧੀ ਚਲੀ ਜਾਂਦੀ ਆ, ਬਾਅਦ ਚੋਂ ਕੇਸ ਕੁਝ ਹੋਰ ਹੀ ਸਾਹਮਣੇ ਆਉਂਦਾ।
ਤੇ ਬਥੇਰੇ ਥਾਵਾਂ ਤੇ ਕੁੜੀਆਂ ਦੇ ਰੇਪ ਹੋਏ ਆ, ਬਾਬਿਆਂ ਨੇ ਕੀਤੇ ਆ ਹਨਾ। ਹੁਣ ਸਾਨੂੰ ਕਹਿੰਦੇ ਸ਼ਰਮ ਆਉਂਦੀ ਹੈ ਵੀ ਪੱਗਾਂ ਬੰਨ੍ਹ ਕੇ ਵੀ ਇਹੋ ਜਿਹੇ ਬਾਬੇ ਲੱਗੇ ਹੋਏ ਆ। ਘੱਟੋ ਘੱਟ ਉਹ ਬੰਦੇ ਹੀ ਸ਼ਰਮ ਕਰ ਲੈਣ। ਬਥੇਰੇ ਕੇਸ ਆਉਂਦੇ ਆ, ਕਿੰਨੇ ਕੇਸ ਆਏ ਆ ਰੇਪ ਕੇਸਾਂ ਦੇ। ਤੇ ਬੀਬੀਆਂ ਉੱਥੇ ਜਾਂਦੀਆਂ ਕੀ ਕਰਨਾ? ਪਹਿਲੀ ਗੱਲ, ਸਭ ਤੋਂ ਪਹਿਲੀ ਗਲਤੀ ਚਾਲ ਵਾਲੇ ਦੀ ਹੈ, ਤੁਸੀਂ ਚੱਲ ਕੇ ਅਗਲੇ ਕੋਲ ਗਏ। ਦੂਜੀ ਗਲਤੀ ਉਹਦੀ ਬਣਦੀ ਹੈ। ਮੈਂ ਪਹਿਲਾਂ ਚਾਲ ਵਾਲੇ ਨੂੰ ਗਲਤ ਗਿਣਦੀ ਆ। ਪਹਿਲਾਂ ਤੁਸੀਂ ਬੰਦੇ ਨੂੰ ਪਹਿਲਾਂ ਚੰਗੀ ਤਰ੍ਹਾਂ ਇਨਵੈਸਟੀਗੇਟ ਤਾਂ ਕਰ ਲਓ। ਪਹਿਲੀ ਗੱਲ ਤੇ ਜਾਂਦੇ ਹੀ ਕਿਉਂ?
ਜਦੋਂ ਤੁਹਾਨੂੰ ਹਰ ਰੋਜ਼ ਗੁਰਬਾਣੀ 'ਚ ਇਹ ਪੜ੍ਹਾਇਆ ਜਾਂਦਾ ਹੈ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਫਿਰ ਤੁਸੀਂ ਕਿਉਂ ਨਹੀਂ ਮੰਨਦੇ?
ਜੀ ਜੀ
ਜੇ ਤੁਸੀਂ ਆਪਦੇ ਗੁਰੂ ਦੀ ਗੱਲ ਨਹੀਂ ਮੰਨਦੇ ਤੇ ਫਿਰ ਤੁਸੀਂ ਕਿਸੇ ਦੀ ਮੰਨ ਕੇ ਤਰ ਜਾਓਗੇ ਜਾਂ ਕਿੰਨੇ ਕੁ ਤਰ ਗਏ? ਉਹ ਕਿਤੇ ਤੁੱਕੇ ਨਾਲ ਇੱਕ ਅੱਧੇ ਦਾ ਮੁੰਡਾ ਮੁੰਡਾ ਹੋਇਆ ਹੁੰਦਾ, ਇੱਕ ਅੱਧੀ ਦੇ ਤੁੱਕੇ ਨਾਲ ਉਹੀ ਢੰਡੋਰਾ ਪਿੱਟ ਕੇ 15 ਪਿੰਡਾਂ ਨੂੰ ਉਹ ਉਸੇ ਬਾਬੇ ਕੋਲ ਜਾਨ ਲਾ ਦਿੰਦੀ ਹੈ ਤੇ 15 ਪਿੰਡਾਂ ਦਾ ਨੁਕਸਾਨ ਕਰਾ ਕੇ ਰੱਖ ਦਿੰਦੀ ਹੈ।
ਜੀ ਜੀ
ਤੇ ਮੈਂ ਤੇ ਹਮੇਸ਼ਾ ਅਰਦਾਸ ਕਰਦੀ ਹੁੰਦੀ ਆ ਵੀ ਬਾਬਾ, ਜਿਹੜਾ ਕੋਈ ਪਖੰਡੀ ਇਦਾਂ ਬੈਠਾ ਨਾ ਤੇ ਉਹਦੇ ਕੋਲ ਜਿਹੜੀ ਵੀ ਮੰਨਤਾ ਲੈ ਕੇ ਕੋਈ ਆਇਆ ਹੁੰਦਾ, ਉਹ ਕਦੇ ਪੂਰੀ ਨਾ ਹੋਣ ਦੇ, ਕਿਉਂਕਿ ਉਹਦੇ ਨਾਲ ਪਖੰਡਵਾਦ ਵੱਧਦਾ। ਪਖੰਡਵਾਦ ਹੀ ਵੱਧਦਾ ਨਾ, ਇਹ ਥੋੜੀ ਹੈ ਕਿ ਰੱਬ ਨੇ ਦਿੱਤੀ ਆ, ਹਨਾ? ਜੇ ਵੀਜ਼ਾ ਲੱਗਿਆ, ਬੈਂਡ ਲਏ, ਤੁਹਾਡੇ ਮੁੰਡੇ ਨੇ ਲਏ, ਬਾਬੇ ਨੇ ਉਹ ਚ ਕੀ ਕੀਤਾ? ਪੈਸਾ ਲਾਇਆ, ਤੁਸੀਂ ਲਾਇਆ, ਬਾਬੇ ਦਾ ਉਹ ਚ ਕੀ ਰੋਲ ਆ? ਹੈ ਬਾਬਾ ਕੋਈ ਏਜੰਟ ਹੈਗੇ? ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਮੈਨੂੰ ਲੱਗਦਾ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਆਓ ਆਪਾਂ ਸਾਰੇ ਰਲ ਕੇ ਮਿਲ ਕੇ ਮੁੜ ਤੋਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਈਏ। ਤੇ ਤੁਸੀਂ ਕਮੈਂਟ ਕਰਕੇ ਇਹ ਵੀ ਨਾਲ ਜ਼ਰੂਰ ਦੱਸਣਾ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ। ਧੰਨਵਾਦ।